ਆਪਣਾ ਨੋਟਿਸ ਭੇਜਿਆ ਜੀ ਮੇਰੇ ਕੋਲ ਕਿ ਉਹਨਾਂ ਦਾ ਕੇਸ ਚੱਲਦਾ ਇਸ ਦੁਕਾਨ ਦਾ।
ਹੂੰ। ਅੱਛਾ।
ਉਹ ਕਹਿੰਦਾ ਵੀ ਜਦ ਤੱਕ ਮੇਰਾ ਨਹੀਂ ਨਿਬੜਦਾ ਵੀ ਤੈਂ ਰਜਿਸਟਰੀ ਨਹੀਂ ਕਰਾਣੀ ਹੈਗੀ।
ਹੂੰ।
ਚਲ
ਮੈਨੂੰ ਬਹੁਤ ਤੰਗ ਕਰ ਰਹੇ ਤੇ ਬਾਰ-ਬਾਰ ਕੋਈ ਆ ਕੇ ਧੱਕੇ ਦੇ ਤਾਲੇ ਤੋੜ ਰਿਹਾ, ਕਦੇ ਕੁਛ ਕਰ ਰਿਹਾ, ਕਦੇ ਕੁਛ ਕਰ ਰਿਹਾ।
ਹੂੰ।
ਮੈਂ ਇਹਨਾਂ ਦੇ ਬਹੁਤ ਪਰੇਸ਼ਾਨ ਆ ਮੈਂ।
ਤੋਂ ਬਾਅਦ ਜੀ ਨਛੱਤਰ ਕੁਮਾਰ ਨਾਲ ਜਾ ਕੇ ਜੀ ਮੇਰੇ ਨੋਟਿਸ ਕਢਾ ਦਿਆ, ਕਹਿੰਦਾ ਤੇਰਾ ਬਿਆਨਾ ਜ਼ਬਤ ਆ ਜੀ, ਦੁਕਾਨ ਮੈਂ ਆਪਣਾ ਕਬਜ਼ਾ ਮੈਂ ਜੀ ਹੁਣ ਜਿਹੜਾ ਆਪਣਾ ਕਬਜ਼ਾ ਕਰਾਂਗਾ ਜੀ।
ਮੈਂ ਦੋ ਦਿਨ ਦਾ ਟਾਈਮ ਦਿਆ ਬਿਨਾਂ ਲਿਖੇ ਲਿਖੇ ਕੁਛ ਵੀ, ਸਿਰਫ ਭਰੋਸੇ ਵਾਸਤੇ ਵੀ ਚਲੋ ਹਮਾਰਾ ਭਾਈਚਾਰਾ। ਫੇਰ ਵੀ
ਹੁਣ ਦੇਖੋ ਕਿੰਨੇ ਪਿੰਡ ਦੇ ਲੋਕ ਨੇ ਜੀ ਜਿਨ੍ਹਾਂ ਜਿਸ ਇਸ ਬੰਦੇ ਨੇ ਕਿੰਨੇ ਬੰਦਿਆਂ ਨਾਲ ਠੱਗੀਆਂ ਕਰੀਆਂ।
ਹੂੰ।
ਠੀਕ ਹੈ ਜੀ, ਮੇਰੇ ਨਾਲ ਵੀ ਇਸ ਬੰਦੇ ਨੇ ਠੱਗੀ ਕਰੀ ਆ ਜੀ।
ਨਹੀਂ ਪਤਾ ਹੈਗਾ, ਪਹਿਲਾਂ ਬੱਤੀ ਲੱਖ ਦਾ ਐਸ ਬੀ I Panchkula branch ਮਾ ਬੱਤੀ ਲੱਖ ਦਾ ਘਪਲਾ ਕਰਿਆ ਵਾ ਪੰਜ।
ਜਦੋਂ ਤੱਕ ਮੋਹਿਤ ਕੁਮਾਰ ਦਾ ਕੇਸ ਨਹੀਂ ਨਿਬੜਦਾ ਜੀ, ਮੈਂ ਰਜਿਸਟਰੀ ਕਿਵੇਂ ਕਰਾ ਸਕਦਾ ਜੀ?
ਅੱਛਾ, ਜਿਸ ਗੱਲ ਮੋਹਿਤ ਦੀ ਨਹੀਂ ਹੈ, ਕਿਉਂਕਿ ਆਪਾਂ ਜਿਹੜੀ ਰਾਮ ਦੀ ਤੁਸੀਂ ਗੱਲ ਕੀਤੀ ਹੈ ਦੁਕਾਨ ਬਾਰੇ, ਜੋ ਵੀ ਤੁਹਾਡਾ ਰੌਲਾ ਚੱਲ ਰਿਹਾ, ਕਿਉਂਕਿ ਹੁਣ ਰਾਮ ਨੇ ਇਹ ਗੱਲ ਆਖੀ ਹੈ ਕਿ ਉਸ ਦਾ ਮੋਹਿਤ ਦਾ ਰੌਲਾ ਚੱਲ ਰਿਹਾ, ਇਸ ਕਰਕੇ ਅਸੀਂ
ਤੇ ਨਾਲ ਇਹਨੇ ਠੱਗੀ ਕੀਤੀ ਹੈ, ਮੇਰੇ ਨਾਲ ਸਾਢੇ ਸੱਤ ਲੱਖ ਦੀ ਠੱਗੀ ਕੀਤੀ ਹੈ ਜੀ ਇਹਨੇ।
ਹੂੰ।
ਤੇ ਮੈਨੂੰ ਮੇਰੇ ਕਮੇਟੀ ਦੇ ਪੈਸੇ ਨੇ ਤੇ ਮੇਰੇ ਨਾਲ ਬਹੁਤ ਮਤਲਬ ਇਹਨੇ ਗੱਲਾਂ ਬਾਤਾਂ 'ਚ ਲਾ ਕੇ ਪਹਿਲਾਂ ਮੈਨੂੰ ਪੈਸੇ ਦਿੰਦਾ ਵੀ ਰਿਹਾ।
ਮੈਂ ਅੱਠ ਲੱਖ ਦੇ ਦਾਂ, ਬਾਕੀ ਬਾਅਦ ਚ ਕਰਦਾ, ਪਰ ਅਸੀਂ ਕਿਹਾ ਵੀ ਅਸੀਂ ਅਸੀਂ ਪੂਰੇ ਪੈਸੇ ਲੈਣੇ। ਉਹ ਮੇਰੇ ਚਾਰ ਲੱਖ ਚਾਲੀ ਹਜ਼ਾਰ ਰੁਪਏ ਦਿਆ, ਪਹਿਲੇ ਚਾਰ ਲੱਖ ਰੁਪਏ ਦਿਆ, ਫਿਰ ਚਾਲੀ ਹਜ਼ਾਰ ਰੁਪਏ ਬਾਅਦ ਚ ਦਿਆ।
ਹੂੰ।
ਉਸ 'ਚ ਉਹ ਮੇਰੀ ਦੁਕਾਨ ਨੂੰ ਦੱਬਣੇ ਨੂੰ ਫਿਰਦਾ।
ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਕਿ ਤਾਲੇ ਤੋੜੇ ਨੇ ਉਹਨਾਂ ਨੇ?
ਹਾਂਜੀ, ਮੇਰੇ ਪਾਸ ਵੀਡੀਓ ਬਣੀ ਵੀ ਆ ਰਾਮ ਸਿੰਘ ਕੀ ਗੈਲ, ਉਹਦੇ ਨਾਲ ਗੁਰਪ੍ਰੀਤ ਲੱਲੂ ਵੀ ਆ ਗੈਲ, ਦੋਨਾਂ ਦੀ ਵੀਡੀਓ ਬਣੀ ਵੀ ਤਾਲੇ ਤੋੜਨੇ ਦੀ ਔਰ ਮੇਰੇ ਕੈਮਰੇ ਤੋੜਦੇ ਜੀ।
ਮੇਰੇ ਤੇ ਕੋਈ ਕਾਰਵਾਈ ਕਰਦਾ ਤੇ ਮੈਂ ਨਹਿਰ 'ਚ ਜਾ ਕੇ ਛਾਲ ਮਾਰ ਕੇ ਤੇਰਾ ਨਾਮ ਲਿਖ ਕੇ ਮਰ ਜਾਵਾਂਗਾ। ਤੁਸੀਂ ਮੈਨੂੰ ਦੱਸੋ ਇਹ ਸਾਡਾ ਕੀ ਕਸੂਰ ਹੈ ਇਹ 'ਚ? ਅਸੀਂ ਪੈਸੇ ਦਿੱਤੇ, ਸਾਡਾ ਇਹ ਕਸੂਰ ਹੈ ਜੀ?
ਅੱਛਾ।
ਹਾਂਜੀ, ਲੋਨ ਲਿਆ ਸਾਡੇ ਮੁੰਡੇ ਦੇ ਸਿਰ ਤੇ ਉਹਨੇ ਤਿੰਨ ਲੱਖ ਦਾ।
ਅੱਛਾ, ਲੋਨ ਵੀ ਲਿੱਤਾ ਹੈ ਤੁਹਾਡੇ ਮੁੰਡੇ ਦੇ ਨਾਂ ਤੇ, ਯਾਨੀ ਲੋਨ ਲਿੱਤਾ, ਫਿਰ ਚ- ਤਾਰਿਆ ਨਹੀਂ ਹੈ ਉਸ ਨੇ?
ਨਾ ਜੀ ਨਾ, ਇੱਕ ਲੱਖ ਦਸ ਹਜ਼ਾਰ ਰੁਪਏ ਮਾਰਾ ਕਮੇਟੀ ਦਾ ਰਹਿੰਦਾ।
ਹੂੰ।
ਮੇਰੀ ਦੁਕਾਨ ਦਾ ਕਿਹੜਾ ਸਮਾਨ ਆ ਚੱਕ ਕੇ ਤੇ ਦ- ਪਤਾ ਲੱਗ ਰਿਹਾ ਕਿ ਵੀ ਗੋਗੇ ਸਿੰਘ ਨੇ ਤਾਲਾ ਲਾਏ ਔਰ ਦੁਕਾਨ ਦਾ ਸਾਰਾ ਸਮਾਨ ਚੱਕ ਕੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਵੰਡਦੇ।
ਹੂੰ।
ਬਸ ਜਿਸ ਤਰ੍ਹਾਂ ਕਿ ਉਲਝਾ ਰਹੇ ਦੋਨੇ ਜਣੇ ਮਿਲ ਕੇ, ਮੇਰੇ ਚਾਰ ਲੱਖ ਚਾਲੀ ਹਜ਼ਾਰ ਰੁਪਏ ਮੈਂ ਦੁਕਾਨ ਦੱਬਣੇ ਨੂੰ ਫਿਰ ਰਹੇ।
ਤਿੰਨ ਲੱਖ ਰੁਪਏ ਕੀ ਕਮੇਟੀ ਪਾਈ ਥੀ।
ਅੱਛਾ, ਦਿੱਤੇ ਫਿਰ?
ਹਾਂਜੀ।
ਅੱਛਾ ਜੀ।
ਕੋਈ ਨਹੀਂ ਦੇ।
ਅੱਛਾ, ਕਈ ਤਾਂ ਇਹ ਵੀ ਕਹਿੰਦੇ ਕਹਿੰਦੇ ਕਮੇਟੀਆਂ ਪੂਰੀਆਂ ਹੋ ਗਈਆਂ ਪਰ ਤੁਸੀਂ ਕਮੇਟੀ ਨਹੀਂ ਦਿੱਤੀ।
ਕਮੇਟੀਆਂ ਪੂਰੀਆਂ ਹੋਣਾ ਨਹੀਂ, ਕੋਈ ਵੀ ਕਮੇਟੀ ਨਹੀਂ ਪੂਰੀ ਹੋਈ। ਇਤਰੀ ਵਿਚਕਾਰ ਇਹਨਾਂ ਨੇ ਛੱਡਤੀਆਂ ਦੀਆਂ ਤੇ ਆਪ ਚੱਕ ਲੈ ਗਏ ਤੇ ਮੈਂ ਇਹਨਾਂ ਕੇ ਕੋਈ ਕੋਈ ਪੈਸੇ ਨਹੀਂ ਦੇਣੇ, ਮੈਂ ਵੀ ਕਿਸੇ ਕੇ ਪੈਸੇ ਨਹੀਂ ਦੇਣੇ, ਧੱਕੇ ਦੇ ਮੈਨੂੰ ਪਰੇਸ਼ਾਨ ਕਰ ਰਹੇ।
ਹੂੰ। ਹੂੰ।
ਇਹ ਰਾਮ ਸਿੰਘ ਕੇ ਕਹਿਣੇ ਪਾ ਸਾਰਾ ਕੁਝ ਹੋ ਰਿਹਾ।
ਬਜ਼ੁਰਗ ਵੀ ਸੀ, ਕਹਿੰਦੇ ਕਿ ਅੱਖਾਂ 'ਚ ਹੰਝੂ ਸੀ, ਕਹਿੰਦੇ ਕਿ ਮੇਰੇ ਵੀ ਪੈਸੇ ਨਹੀਂ ਦਿੱਤੇ, ਯਾਨੀ ਭਜੇ ਦਾ ਸਹੁਰਾ ਸੀ ਮੇਰੇ ਖਿਆਲ ਨਾਲ, ਉਹ ਵੀ ਕਹਿੰਦੇ ਮੈਂ ਦਵਾਈ ਤੋਂ ਵੀ ਵਾਂਝਾ, ਉਹ ਵੀ ਰੋ ਰਹੇ ਸੀ, ਕਹਿੰਦੇ ਮੇਰੇ ਵੀ ਪੈਸੇ ਖਾ ਚੁੱਕਿਆ।
ਦੋਹਾਂ ਧਿਰਾਂ ਦੇ ਬਿਆਨ ਲਿਖੇ ਨੇ ਤੇ ਬਿਆਨ ਲਿਖ ਕੇ ਜਿਹੜੀ ਉਹਦੀ ਜੋ ਵੀ ਕਾਰਵਾਈ ਹੋਏਗੀ ਅਮਲ 'ਚ ਲਿਆਂਦੀ ਜਾਊਗੀ। ਪ੍ਰਿੰਸ ਕੁਮਾਰ ਇਹ ਕਹਿੰਦਾ ਕਿ ਸਾਡੀ ਅਸੀਂ ਕਈ ਲੋਕਾਂ ਨੇ ਇਹਦੇ ਲ- ਜਿਹੜੀ ਕਾਂਤੋ ਦੇਵੀ ਹੈ, ਇਹਦੇ ਲੜਕੇ ਨਛੱਤਰ ਕੋਲ, ਅ, ਨਛੱਤਰ ਕੁਮਾਰ ਦੇ ਕੋਲ ਅਸੀਂ ਕਮੇਟੀਆਂ ਪਾਈਆਂ ਹੋਈਆਂ ਨੇ, ਕਮੇਟੀਆਂ ਦੇ ਅਸੀਂ ਪੈਸੇ ਲੈਣੇ, ਪੈਸੇ ਨਹੀਂ ਦਿੰਦਾ ਸੀ, ਇਸ ਕਰਕੇ ਅਸੀਂ ਇਹਦੇ ਦੁਕਾਨ ਦੇ ਅ, ਲੋਕ ਲੋਕ ਕੀਤੇ ਸੀ, ਜਿਹਦਾ ਉਹਨਾਂ ਨੇ ਵਿਰੋਧ ਕੀਤਾ, ਇਸ ਕਰਕੇ ਉਸ ਲੜਾਈ ਝਗੜਾ।
ਜਾਂਸਲੇ ਦੇ ਵਿੱਚ ਇੱਕ ਘਟਨਾ ਹੋਈ ਸੀ ਲੜਾਈ ਦੀ, ਜਿਸ ਦੇ ਵਿੱਚ ਕਹਿੰਦੇ ਨੇ ਕੁੱਟਮਾਰ ਹੋਈ ਹੈ ਤੇ ਇੱਕ ਦੁਕਾਨ ਤੇ ਕਹਿੰਦੇ ਕਬਜ਼ਾ ਵੀ ਕੀਤਾ ਗਿਆ ਹੈ। ਸੋ ਜਿਸ ਤਰੀਕੇ ਦੇ ਨਾਲ ਦੋਵੇਂ ਪਾਰਟੀਆਂ ਕਹਿੰਦੇ ਕਿ ਰਾਜਪੁਰਾ ਦੇ ਵਿੱਚ ਯਾਨੀ ਹਸਪੀਟਲ ਦੇ ਵਿੱਚ ਦਾਖਲ ਨੇ ਔਰ ਤੁਹਾਨੂੰ ਦੱਸ ਦਈਏ ਕਿ ਉਸ ਕੇਸ ਨੂੰ ਯਾਨੀ ਮਹਿੰਦਰ ਸਿੰਘ ਜੀ ਦੇਖ ਰਹੇ ਨੇ ਬਨੂੜ ਥਾਣਾ ਤੋਂ, ਯਾਨੀ ਪੂਰੀ ਘਟਨਾ ਦੇ ਬਾਰੇ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਹੈ ਉਹਨਾਂ ਦਾ। ਮਹਿੰਦਰ ਸਰ, ਅ, ਇਸ ਕੇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਇਹ ਲੜਾਈ ਝਗੜਾ ਹੋਇਆ ਯਾਨੀ ਜਿਹੜਾ ਹੁਣ ਜਾਂਸਲੇ ਦੇ ਵਿੱਚ?
ਕੱਲ ਸਾਨੂੰ ਥਾਣਾ ਸਿਟੀ ਰਾਜਪੁਰਾ ਤੋਂ ਇੰਟੀਮੇਸ਼ਨ ਆਈ ਸੀ ਕਿ ਕਾਂਤੋ ਦੇਵੀ ਪਤਨੀ ਸੰਤਰਾਮ ਤੇ ਪ੍ਰਿੰਸ ਕੁਮਾਰ ਪੁੱਤਰ ਛੋਟਾ ਰਾਮ, ਇਹ ਲੜਾਈ ਝਗੜਾ ਕਰਕੇ ਹਸਪਤਾਲ ਰਾਜਪੁਰ ਦਾਖਲ ਹੋਏ ਨੇ।
ਹੂੰ। ਹੂੰ।
ਮੈਂ ਅੱਜ ਸਮੇਤ ਸਾਥੀ ਉੱਥੇ ਗਿਆ ਸੀਗਾ, ਦੋਹਾਂ ਧਿਰਾਂ ਦੇ ਬਿਆਨ ਲਿਖੇ ਨੇ ਤੇ ਬਿਆਨ ਲਿਖ ਕੇ ਜਿਹੜੀ ਉਹਦੀ ਜੋ ਵੀ ਕਾਰਵਾਈ ਹੋਏਗੀ ਅਮਲ 'ਚ ਲਿਆਂਦੀ ਜਾਊ।
ਹੂੰ। ਅੱਛਾ, ਜਿਸ ਤਰੀਕੇ ਦੇ ਨਾਲ ਮੈਂ ਵੀ ਗੱਲ ਕੀਤੀ ਸੀ ਕਿ ਜਿਸ ਦੁਕਾਨ ਤੇ ਇਹ ਲੜਾਈ ਝਗੜਾ ਹੋਇਆ ਉੱਥੇ ਲੋਕ ਇਕੱਠੇ ਹੋਏ ਸੀ, ਮੈਂ ਉਹਨਾਂ ਦੇ ਨਾਲ ਗੱਲਬਾਤ ਕੀਤੀ, ਬਹੁਤ ਸਾਰੇ ਕਹਿੰਦੇ ਕਿ ਪੈਸੇ ਲੋਕਾਂ ਨੇ ਲੈਣੇ ਨੇ, ਲੱਖਾਂ ਰੁਪਇਆ ਲੈਣਾ ਹੈ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਜਿਹੜਾ ਅ, ਮਜਰੂਬ ਪ੍ਰਿੰਸ ਕੁਮਾਰ, ਇਹ ਕਹਿੰਦਾ ਕਿ ਸਾਡੀ ਅਸੀਂ ਕਈ ਲੋਕਾਂ ਨੇ ਇਹਦੇ ਲ- ਜਿਹੜੀ ਕਾਂਤੋ ਦੇਵੀ ਹੈ, ਇਹਦੇ ਲੜਕੇ ਨਛੱਤਰ ਕੋਲ ਅ, ਨਛੱਤਰ ਕੁਮਾਰ ਦੇ ਕੋਲ ਅਸੀਂ ਕਮੇਟੀਆਂ ਪਾਈਆਂ ਹੋਈਆਂ ਨੇ, ਕਮੇਟੀਆਂ ਦੇ ਅਸੀਂ ਪੈਸੇ ਲੈਣੇ, ਪੈਸੇ ਨਹੀਂ ਦਿੰਦਾ ਸੀ, ਇਸ ਕਰਕੇ ਅਸੀਂ ਇਹਦੇ ਦੁਕਾਨ ਤੇ ਅ, ਲੋਕ ਲੋਕ ਕੀਤੇ ਸੀ, ਜਿਹਦਾ ਉਹਨਾਂ ਨੇ ਵਿਰੋਧ ਕੀਤਾ, ਇਸ ਕਰਕੇ ਉਸ ਲੜਾਈ ਝਗੜਾ ਹੋਇਆ।
ਅੱਛਾ, ਲੜਾਈ ਦੇ ਵਿੱਚ ਸੱਟਾਂ ਸੁੱਟਾਂ ਵੀ ਲੱਗੀਆਂ ਨੇ ਦੋਨੇ ਪਾਰਟੀਆਂ ਦੇ ਵਿੱਚ ਕਿਸ ਤਰ੍ਹਾਂ?
ਦੋਹਾਂ ਧਿਰਾਂ ਦੇ ਲੱਗੀਆਂ ਸੱਟਾਂ ਜੀ।
ਹੂੰ।
ਹਾਂਜੀ।
ਅੱਛਾ, ਫਿਰ ਜਿਸ ਤਰ੍ਹਾਂ ਹੁਣ ਕਮੇਟੀਆਂ ਦੀ ਗੱਲ ਕਰ ਲਈ, ਇੱਕ ਇਹਦੇ ਵਿੱਚ ਯਾਨੀ ਰਾਮ ਨਾਮ ਦਾ ਵੀ ਲੜਕਾ ਸੀ ਜਿਹਦੇ ਵਿੱਚ ਚਾਰ ਲੱਖ ਰੁਪਇਆ ਕੁਛ ਯਾਨੀ ਚਾਰ ਲੱਖ ਕੁਛ ਰੁਪਏ ਦਾ ਬਿਆਨਾ ਹੋਇਆ ਸੀ, ਉਹ ਕਹਿੰਦੇ ਉਹਦੇ ਨਾਲ ਵੀ ਕਹਿੰਦੇ ਕਿ ਪੈਸੇ ਲਿੱਤੇ ਨੇ ਯਾਨੀ ਕਬਜ਼ਾ ਕਰ ਲਿੱਤਾ, ਉਹਦਾ ਕੀ ਮਸਲਾ?
ਇਹਨਾਂ ਨੇ ਨਛੱਤਰ ਕੁਮਾਰ ਨੇ ਦੱਸਿਆ ਸੀ ਕਿ ਮੈਂ ਇੱਕ ਦੁਕਾਨ ਰਾਮਚੰਦ ਪੁੱਤਰ ਪ੍ਰਿਥਵੀ ਚੰਦ ਨੂੰ ਵੇਚੀ ਸੀ, ਜਿਹਦਾ ਬਿਆਨਾ ਮੈਂ ਚਾਰ ਲੱਖ ਲਿਆ ਹੋਇਆ ਸੀ।
ਹੂੰ।
ਉਹਦੇ ਵਿੱਚ ਉਹਦੀ ਰਜਿਸਟਰੀ ਦੀ ਡੇਟ ਹੈਗੀ ਸੀ ਇੱਕੀ ਗਿਆਰਾਂ ਪੱਚੀ, ਉਹ ਆਪਣੀ ਰਜਿਸਟਰੀ ਟਾਈਮ 'ਤੇ ਪਹੁੰਚਿਆ ਨਹੀਂ ਸੀ, ਇਸ ਕਰਕੇ ਉਹਦਾ ਦੁਕਾਨ ਦਾ ਵੀ ਆਪਸੀ ਲੈਣ ਦੇਣ ਹੈਗਾ।
ਹੂੰ। ਅੱਛਾ ਜੀ। ਅੱਛਾ ਜੀ।
ਜੀ।
ਤੇ ਉਹ ਕੇਸ ਕਿਹਦੇ ਕੋਲ ਹੈ, ਕਿਸ ਤਰ੍ਹਾਂ ਦੇਖਣਗੇ ਉਹ?
ਉਹ ਫਿਲਹਾਲ ਉਹਦੇ ਵਿੱਚ ਮੈਨੂੰ ਉਹਦੇ ਬਾਰੇ ਨੌਲੇਜ ਨਹੀਂ ਹੈ ਕਿਹਦੇ ਕੋਲ, ਮੈਂ ਲੜਾਈ ਬਾਰੇ ਉਹਦੇ ਬਿਆਨ ਲਿਖ ਲਿਆ।
ਅੱਛਾ, ਲਾਸਟ ਸਵਾਲ ਲਵਾਂਗੇ, ਜਿਸ ਤਰ੍ਹਾਂ ਦੇਖਿਆ ਜਾਂਦਾ ਹੈ ਕਿ ਬਹੁਤ ਸਾਰੇ ਲੋਕ ਇਕੱਠੇ ਹੋਏ ਸੀ, ਕਹਿੰਦੇ ਕਿ ਲੱਖਾਂ ਰੁਪਈਆ ਅਸੀਂ ਲੈਣਾ ਹੈ। ਤੁਹਾਨੂੰ ਲੱਗਦਾ ਹੈ ਕਿ ਉਸ ਪੈਸੇ ਦਾ ਮਸਲਾ ਹੱਲ ਹੋਏ? ਕਿਉਂਕਿ ਬਹੁਤ ਸਾਰੇ ਯਾਨੀ ਲੋਕ ਨੇ ਜਿਹੜੇ ਜਿਨ੍ਹਾਂ ਦੇ ਨਾਲ ਮੈਂ ਮੈਂ ਗੱਲ ਕੀਤੀ ਹੈ ਤੇ ਨਛੱਤਰ ਸਿੰਘ ਦੇ ਨਾਲ ਵੀ ਮੈਂ ਗੱਲਬਾਤ ਕੀਤੀ ਹੈ, ਅ, ਤੂੰ ਤੁਹਾਡਾ ਕੀ ਕਹਿਣਾ ਉਸ ਤੇ? ਤੁਹਾਨੂੰ ਲੱਗਦਾ ਕਿ ਉਹ ਜਿਹੜੇ ਪੈਸੇ ਲੋਕਾਂ ਦੇ ਉਹਨੇ ਦੇਣੇ ਨੇ, ਲੱਖਾਂ ਰੁਪਈਆ ਲੈਣਾ ਹੈ, ਤੇ ਉਹ ਉਹਨਾਂ ਦਾ ਕੋਈ ਮਸਲਾ ਹੱਲ ਹੋਏਗਾ?
ਨਹੀਂ, ਇਸ ਬਾਰੇ ਕੋਈ ਸਾਨੂੰ ਨਹੀਂ ਪਤਾ ਵੀ ਉਹਨੇ ਪੈਸੇ ਦਿੱਤੇ ਨੇ, ਕਮੇਟੀਆਂ ਪਾਈਆਂ ਨੇ ਜਾਂ ਨਹੀਂ ਪਾਈਆਂ।
ਹੂੰ। ਹੂੰ। ਅੱਛਾ, ਇਸ ਤੇ ਫਿਰ ਅ, ਯਾਨੀ ਕਾਰਵਾਈ ਕਿੱਦਾਂ ਦੀ ਬਣ ਰਹੀ ਹੈ ਜਿਹੜੇ ਹੁਣ ਇਹ ਕ- ਜਿਹੜਾ ਚੱਲ ਰਿਹਾ ਕਿ ਦੋਵੇਂ ਪਾਰਟੀਆਂ ਹੁਣ ਹਸਪੀਟਲ ਦੇ ਵਿੱਚ ਹੈ, ਤੁਹਾਡੇ ਵੱਲੋਂ ਕਾਰਵਾਈ ਕਿਸ ਤਰ੍ਹਾਂ ਦੀ ਰਹੇਗੀ?
ਇਸ ਨਹੀਂ, ਮੇਰੇ ਵੱਲੋਂ ਤਾਂ ਜੇ ਕਮੇਟੀ ਹੈ ਜੋ ਪਾਉਂਦੇ ਲੋਕੀ, ਇਹ ਅਨਲੀਗਲੀ ਹੈਗੀਆਂ ਨੇ, ਇਹਦੇ ਵਿੱਚ ਤਾਂ ਕੋਈ ਮੇਰੇ ਹਿਸਾਬ 'ਤੇ ਕੋਈ ਫਿਲਹਾਲ ਤਾਂ ਕੋਈ ਕੁੱਟਮਾਰ ਦੀ ਜੋ ਵੀ ਅਸੀਂ ਬਿਆਨ ਲਿਖੇ ਹੋਏ ਨੇ, ਜੋ ਵੀ ਉਹ ਐਮ ਐਲ ਆਰ ਦੇ ਵਿੱਚ ਸੱਟਾਂ ਓਪੀਨੀਅਨ ਲੈਣ ਤੋਂ ਬਾਅਦ ਅਤੇ ਬਿਆਨ ਦੀ ਪੜਤਾਲ ਕਰਨ ਤੋਂ ਬਾਅਦ ਜਿੱਦਾਂ ਦੀ ਕਾਰਵਾਈ ਹੋਏਗੀ ਅਮਲ 'ਚ ਲਿਆਂਦੀ ਜਾਊ।
ਕੁੱਟਮਾਰ ਦੀ ਅਮ, ਕਾਰਵਾਈ ਦੀ? ਹੂੰ। ਸੋ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਥਾਣਾ ਬਨੂੜ ਤੋਂ ਮਹਿੰਦਰ ਸਿੰਘ ਜੀ। ਅ, ਸੋ।
ਸੋ ਨਛੱਤਰ ਕੁਮਾਰ ਉਰਫ ਟੀਟੀ ਮੇਰੇ ਨਾਲ ਨੇ, ਜਿਨ੍ਹਾਂ ਤੇ ਯਾਨੀ ਇਲਜ਼ਾਮ ਲਗਾਏ ਨੇ, ਕਹਿੰਦੇ ਕਿ ਦੂਜੇ ਕੀ ਜਾਂ ਕਮੇਟੀਆਂ ਦੇ ਪੈਸੇ ਲੈਣੇ ਨੇ, ਪਰ ਨਛੱਤਰ ਕੁਮਾਰ ਦਾ ਇਹ ਕਹਿਣਾ ਹੈ ਕਿ ਮੇਰੀ ਦੁਕਾਨ ਤੇ ਕਬਜ਼ਾ ਕਰ ਰਹੇ ਨੇ, ਜ਼ਬਰਦਸਤੀ ਮੇਰੇ ਨਾਲ ਕੁੱਟਮਾਰ ਕਰ ਰਹੇ ਨੇ ਤੇ ਜਾਨ ਨੂੰ ਖਤਰਾ, ਇਦਾਂ ਦੀ ਗੱਲਾਂ ਕਰ ਰਹੇ। ਨਛੱਤਰ ਜੀ, ਅ, ਕੀ ਕਹਿਣਾ ਚਾਹੋਗੇ, ਅਸਲ ਗੱਲਬਾਤ ਕੀ ਹੈ? ਕਿਉਂਕਿ ਅਸੀਂ ਉਹਨਾਂ ਦਾ ਵੀ ਪੱਖ ਲਿੱਤਾ ਹੈ, ਉਹ ਕਹਿੰਦੇ ਕਿ ਤੁਸੀਂ ਲੱਖਾਂ ਰੁਪਇਆ ਦੇਣਾ ਹੈ।
ਮੈਂ ਕੋਈ ਕਿਸੇ ਕੇ ਪੈਸੇ ਨਹੀਂ ਦੇਣੇ, ਕਿਉਂਕਿ ਮੇਰੇ ਭਾਈ ਨੇ ਕਿਹਾ ਮਿਲ ਕੇ ਕਮੇਟੀਆਂ ਪਾਉਂਦੇ ਹੁੰਦੀਆਂ ਸੀ, ਉਹਦੀ ਹੋ ਗਈ ਡੈਥ। ਇਹ ਮੈਨੂੰ ਮੈਂਟਲ ਮੈਂਟਲ ਤੌਰ ਪਰੇਸ਼ਾਨ ਕਰ ਰਹੇ ਔਰ ਮੇਰੀ ਮੰਮੀ ਨੂੰ ਵੀ ਪਰੇਸ਼ਾਨ ਕਰ ਰਹੇ ਔਰ ਮੇਰੇ ਭਾਈ ਕੇ ਬੱਚੇ ਮੇਰੇ ਨਾਲ ਗਲ ਪੈ ਗਏ ਵਿਚਾਰੇ, ਵੀ ਜਿਸ ਤਰ੍ਹਾਂ ਮੈਂ ਉਹਨਾਂ ਦੀ ਸੇਵਾ ਕਰ ਰਿਹਾ ਅਤੇ ਮੈਨੂੰ ਬਹੁਤ ਤੰਗ ਕਰ ਰਹੇ ਅਤੇ ਬਾਰ ਬਾਰ ਕੋਈ ਆ ਕੇ ਧੱਕੇ ਦੇ ਤਾਲੇ ਤੋੜ ਰਿਹਾ, ਕਿਤੇ ਕੁਛ ਕਰ ਰਿਹਾ, ਕਿਤੇ ਕੁਛ ਕਰ ਰਿਹਾ।
ਹੂੰ ਹੂੰ ਹੂੰ
ਮੈਂ ਇਹਨਾਂ ਦੀ ਬਹੁਤ ਪਰੇਸ਼ਾਨ ਹਾਂ। ਮੈਂ ਇੱਕ ਸੌ ਬਾਰਾਂ 'ਤੇ ਵੀ ਪੁਲਿਸ ਕੰਪਲੇਂਟ ਕਰੀ ਅਤੇ ਪਹਿਲੇ ਵੀ ਰਾਮ ਸਿੰਘ ਨੇ ਤਾਲੇ ਤੋੜੇ ਗਰੈਂਡਰ ਨਾਲ, ਉਹਦੀ ਵੀਡੀਓ ਬਣੀ ਵੀ ਹੈ।
ਹੂੰ ਹੂੰ
ਅਤੇ ਪੁਲਿਸ ਪੁਲਿਸ ਵਾਲੇ ਨੇ ਬਹਾਦਰ ਸਿੰਘ ਏ ਐਸ I ਨੇ ਕੋਈ ਕਾਰਵਾਈ ਨਹੀਂ ਕਰੀ ਔਰ ਬੁਲਾਇਆ ਉਸਨੂੰ, ਇਹ ਮੰਨ ਕੇ ਚਲੇ ਜਾਂਦਾ ਵੀ ਕੋਈ ਚੱਕਰ ਨਹੀਂ, ਮੈਂ ਰਜਿਸਟਰੀ ਕਰਾਊਂਗਾ, ਦੋ ਦਿਨ ਕਾ ਟਾਈਮ ਦੇ ਦਿਓ।
ਹੂੰ ਹੂੰ
ਮੈਂ ਦੋ ਦਿਨ ਕਾ ਟਾਈਮ ਦਿਆ ਬਿਨਾਂ ਲਿਖੇ ਲੁਖੇ ਕੁਛ ਵੀ, ਸਿਰਫ ਭਰੋਸੇ ਵਾਸਤੇ ਵੀ ਚਲ ਹਮਾਰਾ ਭਾਈਚਾਰਾ, ਫਿਰ ਵੀ ਇਸਨੇ ਨਹੀਂ ਦਿਆ। ਉਸਕੇ ਮੌਜੂਦਾ ਸਰਪੰਚ ਰਵੀ, ਗੁਰਪ੍ਰੀਤ ਲੱਲੂ ਔਰ ਸੁੱਖਾ ਸੀ ਗੱਲ ਔਰ ਮੇਰੀ ਮੰਮੀ ਸੀ ਔਰ ਅਜਾ ਸੀ ਗੱਲ।
ਹੂੰ ਹੂੰ
ਅਤੇ ਉਹ ਤੋਂ ਬਾਅਦ ਫਿਰ ਇਹ ਮੁੱਕਰ ਗਿਆ ਦੂਏ ਦਿਨ, ਇਸ ਨੇ ਚੱਕ ਕੇ ਨੋਟਿਸ ਕਢਵਾ ਦੇ ਵੀ ਮੈਨੂੰ ਸਟੇਅ ਦਿਓ ਵੀ ਇਹਦਾ ਮੋਹਿਤ ਨਾਲ ਚੱਕਰ।
ਹੂੰ
ਮੋਹਿਤ ਨਾਲ ਮੇਰਾ ਕੋਈ ਚੱਕਰ ਨਹੀਂ ਹੈ।
ਹੂੰ
ਮੋਹਿਤ ਨਾਲ ਮੈਂ ਸੱਠ ਹਜ਼ਾਰ ਰੁਪਏ ਦਾ ਲੋਨ ਕਾ ਦੇਣਾ ਤਾ ਅਤੇ ਉਸਨੇ ਮੇਰੇ 'ਤੇ ਫਰੋਡਗਿਰੀ ਕੇ ਵਾਸਤੇ ਬਜਾਜ ਦਾ ਲੋਨ ਦਵਾਇਆ ਤਾ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦਾ, ਅਤੇ ਉਹ ਲੋਨ ਹਾਲੇ ਇਤਨੀ ਪੈਂਡਿੰਗ ਪਿਆ ਅਤੇ ਇਹਨਾਂ ਨੇ ਮੇਰੇ 'ਤੇ ਕਮਿਸ਼ਨ ਵੀ ਲਈ ਚਾਲੀ ਹਜ਼ਾਰ ਰੁਪਇਆ ਅਤੇ ਉਸ ਤੋਂ ਬਾਅਦ ਮੇਰੇ ਤੋਂ ਚੈੱਕ ਲੈ ਗਿਆ।
ਹੂੰ ਹੂੰ ਹੂੰ
ਚੈੱਕ ਲੈ ਗਏ ਉਸਕੇ ਪਤਾ ਨਹੀਂ ਕਿਸ ਤਰ੍ਹਾਂ ਫਰੋਡਗਿਰੀ ਮੈਂ ਨਾ ਕਰਿਆ ਕਿਆ ਨਹੀਂ ਕਰਿਆ, ਕਿਉਂਕਿ ਮੈਨੂੰ ਨਹੀਂ ਪਤਾ। ਇਹ ਪਹਿਲਾਂ ਬੱਤੀ ਲੱਖ ਦਾ ਐਸ ਬੀ I Panchkula branch ਮਾ ਬੱਤੀ ਲੱਖ ਕਾ ਘਪਲਾ ਕਰਿਆ ਵਾ, ਪੰਜ ਲੱਖ ਨੱਬੇ ਹਜ਼ਾਰ ਰੁਪਇਆ ਭਰਿਆ ਹੋਊਗਾ, ਕੇਸ ਚੱਲ ਰਿਹਾ ਮੋਹਿਤ ਦਾ।
ਹੂੰ ਕਿਹਦਾ, ਮੋਹਿਤ ਦਾ? ਪਰ ਅਸਲ ਗੱਲ ਮੋਹਿਤ ਦੀ ਨਹੀਂ ਹੈ, ਕਿਉਂਕਿ ਆਪਾਂ ਜਿਹੜੀ ਰਾਮ ਦੀ ਤੁਸੀਂ ਗੱਲ ਕੀਤੀ ਹੈ ਦੁਕਾਨ ਬਾਰੇ, ਜੋ ਵੀ ਤੁਹਾਡਾ ਰੌਲਾ ਚੱਲ ਰਿਹਾ, ਕਿਉਂਕਿ ਹੁਣ ਰਾਮ ਨੇ ਇਹ ਗੱਲ ਆਖੀ ਹੈ ਕਿ ਉਸ ਦਾ ਮੋਹਿਤ ਦਾ ਰੌਲਾ ਚੱਲ ਰਿਹਾ, ਇਸ ਕਰਕੇ ਅਸੀਂ ਬਿਆਨਾ ਨਹੀਂ ਕਰਾਇਆ।
ਮੋਹਿਤ ਦਾ ਕੋਈ ਰੌਲਾ ਨਹੀਂ, ਉਹ ਸਟੇਅ ਮੰਗ ਰਿਹਾ, ਲਾਲ ਲਕੀਰ 'ਤੇ ਸਟੇਅ ਨਹੀਂ ਹੁੰਦੀ ਕਿਤੇ ਵੀ।
ਹੂੰ
ਨਾਲੇ ਬਹਾਦਰ ਸਿੰਘ ਨੇ ਵੀ ਕਿਹਾ ਵੀ ਲਾਲ ਲਕੀਰ 'ਤੇ ਕਦੇ ਸਟੇਅ ਨਹੀਂ ਹੁੰਦੀ, ਕੁਛ ਵੀ ਨਹੀਂ ਹੁੰਦਾ, ਪਰ ਤਾਂ ਵੀ ਉਹ ਉਸਕੇ ਕੋਲ ਪੈਸੇ ਨਹੀਂ ਮੰਨ ਰਹੇ।
ਹੂੰ
ਉਹ ਕਹੀਂ ਕਹੀ ਜਾਂਦਾ ਕਿ ਮੇਰੇ ਕੋਈ ਪਾਰਟਨਰ ਹੈ ਮਿੰਟੂ, ਉਸਦੇ ਕੋਲ ਨਹੀਂ ਪੈਸੇ ਬਣ ਰਹੇ।
ਹੂੰ ਹੂੰ
ਸਾਨੂੰ ਕਿਤੇ ਜੁਗਰਾਜ ਨੂੰ ਕਿਹਾ ਉਸਨੇ, ਫੋਨ 'ਤੇ ਗੱਲ ਕਰੀ ਵੀ ਮੈਂ ਅੱਠ ਲੱਖ ਦੇ ਦਾਂ, ਬਾਕੀ ਬਾਅਦ 'ਚ ਕਰਦਾ, ਪਰ ਅਸੀਂ ਕਿਹਾ ਵੀ ਅਸੀਂ ਅਸੀਂ ਪੂਰੇ ਪੈਸੇ ਲੈਣੇ ਆ।
ਹੂੰ ਹੂੰ
ਉਹ ਮੇਰੇ ਚਾਰ ਲੱਖ ਚਾਲੀ ਹਜ਼ਾਰ ਰੁਪਏ ਦਿਆ, ਪਹਿਲੇ ਚਾਰ ਲੱਖ ਰੁਪਏ ਦਿਆ, ਫਿਰ ਚਾਲੀ ਹਜ਼ਾਰ ਰੁਪਏ ਬਾਅਦ 'ਚ ਦਿਆ।
ਹੂੰ ਹੂੰ
ਉਸ 'ਚ ਉਹ ਮੇਰੀ ਦੁਕਾਨ ਨੂੰ ਦੱਬਣੇ ਨੂੰ ਫਿਰਦਾ। ਅੱਜ ਵੀ ਉਹਨਾਂ ਨੇ ਬਹਿਸ ਬਸਾਈ ਕਰੀ ਮੇਰੀ ਮਾਂ ਦੇ ਨਾਲ ਔਰ ਮੇਰੇ ਨਾਲ, ਅਤੇ ਮੇਰੇ ਕੈਮਰੇ ਤੋੜਦੇ ਦੁਕਾਨ ਦੇ।
ਹੂੰ ਹੂੰ
ਅਤੇ ਉਹ ਤੋਂ ਬਾਅਦ ਕੈਮਰੇ ਤੋੜ ਕੇ। ਫਿਰ ਮੈਂ ਪੁਲਿਸ ਕੰਪਲੇਂਟ ਕਰੀ, ਪੁਲਿਸ ਵਾਲੇ ਆਏ, ਕੋਈ ਗੱਲਬਾਤ ਨਹੀਂ ਗਈ।
ਹੂੰ।
ਬਾਰਾਂ ਵਜੇ ਦਾ ਟਾਈਮ ਰੱਖਦੇ ਅਸੀਂ ਪਹੁੰਚੇ ਵੀ ਉਰੇ, ਅਸੀਂ ਸਾਢੇ ਗਿਆਰਾਂ ਵਜੇ ਕੇ ਪਹੁੰਚੇ ਵੇ, ਨਾ ਹੀ ਕੋਈ ਸਾਡੇ ਉਰੇ ਸੁਣਾਈ ਕਰ ਰਿਹਾ, ਨਾ ਕੋਈ ਕੁਛ ਕਰ ਰਿਹਾ, ਅਸੀਂ ਬੈਠੇ ਅਸੀਂ ਦੋਏ ਜਣੇ।
ਹੂੰ। ਹੂੰ। ਅੱਛਾ, ਤੁਸੀਂ ਇਹ ਗੱਲ ਕਰ ਰਹੇ ਹੋ ਕਿ ਯਾਨੀ ਤਾਲੇ ਤੋੜੇ ਗਏ, ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਕਿ ਤਾਲੇ ਤੋੜੇ ਨੇ ਉਹਨਾਂ ਨੇ?
ਹਾਂਜੀ, ਮੇਰੇ ਪਾਸ ਵੀਡੀਓ ਬਣੀ ਵੀ ਆ ਰਾਮ ਸਿੰਘ ਕੀ ਗੈਲ, ਉਹਦੇ ਨਾਲ ਗੁਰਪ੍ਰੀਤ ਲੱਲੂ ਵੀ ਆ ਗੈਲ, ਦੋਨਾਂ ਦੀ ਵੀਡੀਓ ਬਣੀ ਵੀ ਤਾਲੇ ਤੋੜਨੇ ਦੀ ਔਰ ਮੇਰੇ ਕੈਮਰੇ ਤੋੜਦੇ ਜੀ।
ਹੂੰ। ਹੂੰ।
ਔਰ ਔਰ ਮੇਰੀ ਦੁਕਾਨ ਦਾ ਕਿਹੜਾ ਸਮਾਨ ਆ ਚੱਕ ਕੇ ਤੇ ਦ- ਪਤਾ ਲੱਗ ਰਿਹਾ ਕਿ ਵੀ ਗੋਗੇ ਸਿੰਘ ਨੇ ਤਾਲਾ ਲਾਏ ਔਰ ਦੁਕਾਨ ਦਾ ਸਾਰਾ ਸਮਾਨ ਚੱਕ ਕੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਵੰਡ ਦਿਆ।
ਹੂੰ। ਹੂੰ।
ਔਰ ਜਿੰਨਾ ਵੀ ਘੱਟੋ ਘੱਟ ਮੇਰਾ ਲੱਖ ਡੇਢ ਲੱਖ ਰੁਪਏ ਦਾ ਸਮਾਨ ਤਾਂ ਸਾਰਾ ਵੰਡ ਦਿਆ।
ਹੂੰ।
ਤੇ ਗੋਗੇ ਸਿੰਘ ਦਾ ਵੀ ਪਰਚਾ ਕਰਿਆ ਜਾਏ ਤੇ ਰਾਮ ਸਿੰਘ ਦਾ ਵੀ, ਲੱਲੂ ਦਾ ਵੀ, ਗੁਰਪ੍ਰੀਤ ਲੱਲੂ, ਉਸਕਾ ਤਾਂ ਕੋਈ ਇੰਟਰਫੇਅਰ ਨਹੀਂ ਹੈ ਮੇਰੇ ਨਾਲ, ਨਾ ਗੋਗੇ ਦਾ, ਨਾ ਮੈਂ ਕੋਈ ਲਿਖ ਜੇ ਕੋਈ ਲਿਖ ਲਖੋ ਇਹਨਾਂ ਗੱਲ ਹੋਇਆ ਵਾ ਆਪਣਾ ਥਾਣੇ ਮਾ ਪੇਸ਼ ਕਰਾ ਤੇ ਮੈਂ ਇਹਨਾਂ ਦਾ ਹੱਕਦਾਰ ਆ ਦੇਣੇ ਦਾ।
ਹੂੰ। ਹੂੰ। ਹੂੰ।
ਮੇਰੇ ਗੱਲ ਕੋਈ ਲਿਖ ਲਖੋ ਨਹੀਂ ਹੋਇਆ ਵਾ, ਸਿਰਫ ਰਾਮ ਦਾ ਐਗਰੀਮੈਂਟ ਹੋਇਆ ਵਾ। ਉਹ ਵੀ ਤੀਹ ਤਰੀਕ ਤੱਕ, ਇੱਕੀ ਤਰੀਕ ਤੱਕ, ਸੱਤਵੇਂ ਮਹੀਨੇ ਤੱਕ ਮੇਰੇ ਉਹ ਗੱਲ ਵੀ ਮੈਂ ਦੁਕਾਨ ਦਾ ਬਿਆਨਾ ਕਰਾ ਤਾ ਉਹਦੇ ਨਾਲ, ਇਸ ਗੱਲ ਪਿੱਛੇ ਬਿਆਨਾ ਕਰਾ ਤਾ ਕਿ ਵੀ ਉਹ ਕਿਸੇ ਨੂੰ ਵੇਚੇ, ਮੈਂ ਉਹਨੂੰ ਦਿਖਾ ਦੇ ਕਰਤਾ ਵੀ ਦੁਕਾਨ ਖੋਲ੍ਹ ਕੇ ਦੇਖ ਲਿਆ ਕਰਤਾ, ਉਹ ਦਿਖਾ ਦੇ ਕਰਤਾ, ਫਿਰ ਮੈਂ ਆਪਣੀ ਦੁਕਾਨ ਬੰਦ ਕਰ ਲਿਆ ਕਰਤਾ।
ਹੂੰ। ਹੂੰ। ਹੂੰ।
ਅਤੇ ਫਿਰ ਮੈਂ ਆਪਣੇ ਤਾਲੇ ਲਾਏ, ਉਸ ਦਿਨ ਤਾਲੇ ਤੋੜਨੇ ਦੀ ਕੋਸ਼ਿਸ਼ ਕਰੀ ਅਤੇ ਉਸ ਦਿਨ 'ਤੇ ਪਹੁੰਚ ਨਹੀਂ ਹੋਇਆ। ਮੇਰੀ ਵੀ ਕੋਰਟ 'ਚ ਹਾਜ਼ਰੀ ਲੱਗੀ ਅਤੇ ਇਸ ਨੇ ਵੀ ਲਵਾਈ ਅਤੇ ਮੇਰੇ ਕੋਲ ਰਿਕਾਰਡਿੰਗ ਵੀ ਆ।
ਹੂੰ।
ਸਾਡੇ ਕੋਲ ਕੋਈ ਇਹੋ ਜਿਹਾ ਨਹੀਂ, ਕੋਈ ਸਿਸਟਮ ਨਹੀਂ ਸਾਡਾ, ਮੇਰਾ ਕੋਈ ਮਨ ਨਹੀਂ ਹੈ ਕਿ ਮੈਂ ਇਸਕੇ ਪੈਸੇ ਵੀ ਨਹੀਂ। ਮੈਂ ਤਾਂ ਅੱਜ ਵੀ ਕਹਿ ਰਿਹਾ ਵੀ ਮੇਰੇ ਕੋਲ ਰਜਿਸਟਰੀ ਕਰਵਾਵਾਂ ਵੀ ਜਿੰਨਾ ਮੇਰਾ ਖਰਚਾ ਆਇਆ ਪੁਲਿਸ ਮਾ ਜਾਂ ਕੋਰਟ ਮਾ, ਉਹ ਇਹਨੂੰ ਦੇਣਾ ਪੈਣਾ ਵੱਧ ਤੋਂ ਵੱਧ, ਕਿ ਨਹੀਂ ਜਿੰਨਾ ਵੀ ਹੈ ਮੈਂ ਜਾਇਜ਼ ਨਾਜਾਇਜ਼ ਨਹੀਂ ਮੰਗਦਾ।
ਹੂੰ। ਇਹ ਤਾਂ ਦੇਖੋ, ਉਹ ਵੀ ਪਾਰਟੀ ਦੂਜੀ ਵੀ ਮੁੱਕਰੀ ਨਹੀਂ ਹੈਗੀ, ਕਿਉਂਕਿ ਮੈਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਅਸੀਂ ਯਾਨੀ ਅਕਾਊਂਟ ਦੇ ਵਿੱਚ ਪੈਸੇ ਪਾਏ ਨੇ, ਚਾਰ ਲੱਖ ਕੁਛ ਰੁਪਏ ਪਾਇਆ, ਉਹ ਵੀ ਨਹੀਂ ਇਸ ਗੱਲ ਤੋਂ ਮੁੱਕਰੇ ਹੈਗੇ।
ਅਕਾਊਂਟ 'ਚ ਪੂਰਾ ਪਾਏ ਪੈਸੇ, ਮੇਰੀ ਮੰਮੀ ਦੇ ਅਕਾਊਂਟ 'ਚ ਵੀ ਪਾਏ, ਉਹ ਵੀ ਪਾਏ।
ਹੂੰ। ਹੂੰ।
ਆਪਾਂ ਚਾਰ ਲੱਖ ਚਾਲੀ ਹਜ਼ਾਰ ਤਾਂ ਮੰਨ ਰਹੇ ਵੀ ਮੈਂ ਲਿਆ ਉਹਨਾਂ ਦਾ, ਪਰ ਐਗਰੀਮੈਂਟ ਨਾਲ ਉਹਨਾਂ ਦਾ ਮੈਂ ਨੋਟਿਸ ਵੀ ਭੇਜ ਦਿਆ ਵਕੀਲ ਤੋਂ ਵੀ ਜ਼ਬਤ ਹੈ, ਪਰ ਮੈਂ ਤਾਂ ਵੀ ਉਹਨਾਂ ਨੂੰ ਕਹਿੰਦਾ ਵੀ ਜ਼ਬਤ ਨਹੀਂ ਹੈ, ਕਿਉਂਕਿ ਆਪਣਾ ਭਾਈਚਾਰਾ ਵੀ ਭਾਈਚਾਰਾ ਬਣਦਾ ਰਹੇ।
ਹੂੰ। ਹੂੰ। ਹੂੰ।
ਵੀ ਮੈਂ ਤਾਂ ਵੀ ਕਹਿੰਦਾ ਵੀ ਕੋਈ ਚੱਕਰ ਨਹੀਂ, ਮੈਨੂੰ ਪੈਸੇ ਦੇਵਾਂ, ਮੇਰੇ ਵੱਧ ਜਿਹੜੇ ਲੱਗੇ ਖਰਚਾ ਆਇਆ, ਵਕੀਲ ਕਾ ਵੀ ਆਇਆ, ਵੀ ਉਹਨੇ ਪੈਸੇ ਵੱਧ ਦੇ ਕੇ ਰਜਿਸਟਰੀ ਕਰਾ ਲਾ।
ਹੂੰ। ਪਰ ਉਹ ਤਾਂ ਕਹਿੰਦੇ ਕਿ ਤੁਸੀਂ ਉਹਨਾਂ ਤੇ ਨੋਟਿਸ ਕਟਵਾਤਾ, ਯਾਨੀ ਤੁਸੀਂ ਗਏ ਸੀ ਕੋਰਟ ਦੇ ਵਿੱਚ।
ਨੋਟਿਸ ਤਾਂ ਹੀ ਕੱਢਣਾ ਤਾਂ ਜੀ, ਜੇ ਮੈਂ ਨਾ ਨੋਟਿਸ ਕਢਾਉਂਦਾ ਤਾਂ ਤਹਿਸੀਲਦਾਰ ਕਹਿੰਦਾ ਕਿ ਵੀ ਵੀ ਇਹ ਕਿਹੜੀ ਹਾਜ਼ਰੀ ਝੂਠੀ ਹੈ।
ਹੂੰ। ਹੂੰ।
ਫਿਰ ਇਸ ਕਰਕੇ ਮੈਂ ਨੋਟਿਸ ਭੇਜਿਆ ਵੀ ਮੈਂ ਸੱਚਾ ਵੀ ਕਿ ਜ਼ਬਤ ਹੋ ਗਿਆ। ਮੈਂ ਤਾਂ ਵੀ ਕਹਿੰਦਾ ਵੀ ਹਾਂ ਕਰਾ ਲਓ ਰਜਿਸਟਰੀ, ਮੈਂ ਅੱਜ ਵੀ ਤਿਆਰ।
ਮੋਹਿ ਮੋਹਿਤ ਦਾ ਕੀ ਰੋਲ ਹੈ ਇਸ ਕੇਸ ਦੇ ਵਿੱਚ? ਮੋਹਿਤ ਦਾ ਅਸਲ ਕਿਰਦਾਰ ਕੀ ਹੈ? ਕਿਉਂਕਿ ਮੈਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਕਿ ਮੋਹਿਤ ਨੇ ਪਹਿਲਾਂ ਤੁਹਾਡੇ ਨਾਲ ਕੋਈ ਹੋਣੀ, ਇਸ ਕਰਕੇ ਅਸੀਂ ਰਜਿਸਟਰੀ ਅੱਗੇ ਨਹੀਂ ਵਧਾਈ ਹੈਗੀ, ਇਸ ਕਰਕੇ ਰੋਕ ਦਿੱਤੀ।
ਮੋਹਿਤ ਦਾ ਇਹ ਰੋਲ ਹੈ ਕਿ ਮੋਹਿਤ ਦਾ ਮੈਂ ਚੌਂਤੀ ਹਜ਼ਾਰ ਇੱਕ, ਚੁਤਾਲੀ ਹਜ਼ਾਰ ਦੋ ਚੈੱਕ ਦੇ ਦੇ ਲੋਨ ਲਿਆ ਤਾ ਅਤੇ ਮੇਰੇ 'ਤੇ ਬਾਕੀ ਇੱਕ ਲੱਖ ਰੁਪਏ ਦਾ ਚੈੱਕ ਲਿਆ ਤਾ, ਉਹ ਐਚ ਡੀ ਐਫ ਸੀ ਦਾ ਦਸ ਲੱਖ ਦਾ ਲੋਨ ਕਰਾਇਆ ਤਾ ਉਹਨੇ, ਉਸਕੀ ਕਮਿਸ਼ਨ ਬਣਦੀ ਸੀ ਤਿੰਨ ਲੱਖ ਰੁਪਏ ਕਮਿਸ਼ਨ, ਇਹਨਾਂ ਨੇ ਔਨਲਾਈਨ ਕਰਾਇਆ ਤਾ।
ਹੂੰ। ਹੂੰ। ਹੂੰ।
ਤਾਂ ਮੈਂ ਉਹ 'ਚ ਡੇਢ ਕੁ ਲੱਖ ਰੁਪਇਆ ਕਮਿਸ਼ਨ ਦੇ ਦਿੱਤੀ, ਲੱਖ ਰੁਪਇਆ ਕੈਸ਼ ਦੇ ਦਿੱਤਾ, ਪੰਜਾਹ ਹਜ਼ਾਰ ਲੱਖ ਰੁਪਇਆ ਚੈੱਕ ਰਾਹੀਂ ਦੇ ਦਿੱਤਾ, ਇਹਨੂੰ ਚੈੱਕ ਕਰ ਦਿੱਤਾ ਅਤੇ ਪੰਜਾਹ ਹਜ਼ਾਰ ਕੈਸ਼ ਦੇ ਦਿੱਤਾ ਇਹਨੂੰ।
ਹੂੰ। ਹੂੰ। ਹੂੰ।
ਅਤੇ ਫਿਰ ਉਸ ਕਰਕੇ ਉਹ ਮੇਰੇ ਪਾ ਕੇਸ ਲਾ ਰਿਹਾ ਕਿਉਂਕਿ ਉਸਕੇ ਕੋਲ ਚੈੱਕ ਹੈ ਮੇਰੇ।
ਅੱਛਾ, ਪਰ ਉਸ ਜਗ੍ਹਾ ਦੁਕਾਨ ਦੇ ਵਿੱਚ ਤਾਂ ਨਹੀਂ ਹੈ ਕੋਈ ਰੌਲਾ ਉਹਦਾ ਮੋਹਿਤ ਦਾ? ਕਿਉਂਕਿ ਉਹਨਾਂ ਨੇ ਕਿਹਾ ਕਿ ਮੋਹਿਤ ਨੇ ਉਹਨਾਂ ਨੂੰ ਕਿਹਾ ਕਿ ਇਸ ਕਰਕੇ ਅਸੀਂ ਰੋਕੀ ਹੈ ਇਹ 'ਚ।
ਨਾ ਨਾ ਮੈਂ ਮੇਰੀ ਦੁਕਾਨ ਕਾ ਕੋਈ ਉਹਕੇ ਗੱਲ ਕੋਈ ਕੇਸ ਨਹੀਂ, ਨਾ ਕੋਈ ਲਿਖ ਲੁਖਤਾ ਸਮਝਾ ਜੁਗਰਾਜ ਨਾਲ ਗੱਲ ਕਰੀ ਤੀ ਵੀ ਤੇਰੇ ਪਾ ਕੋਈ ਲਿਖਿਆ ਕੋਈ ਬਿਆਨਾ ਕੁਛ, ਕਹਿੰਦਾ ਨਹੀਂ।
ਹੂੰ।
ਅਤੇ ਫਿਰ ਉਹ ਤੋਂ ਬਾਅਦ ਮੇਰੇ ਵਕੀਲ ਨੇ ਵੀ ਕਿਹਾ ਕੁਛ ਵੀ ਨਹੀਂ ਲਿਖਿਆ, ਬਸ ਕਢਵਾਇਆ ਨਾ ਲਿਖਿਆ ਵਾ ਨਾ ਕੋਈ ਬਿਆਨਾ ਕਰਿਆ ਵਾ। ਉਹ ਐਂ ਬਸ ਜਿਸ ਤਰ੍ਹਾਂ ਕਿ ਉਲਝਾ ਰਹੇ ਦੋਨੇ ਜਣੇ ਮਿਲ ਕੇ, ਮੇਰੀ ਚਾਰ ਲੱਖ ਚਾਲੀ ਹਜ਼ਾਰ ਰੁਪਏ ਮੈਂ ਦੁਕਾਨ ਦੱਬਣੇ ਨੂੰ ਫਿਰ ਰਹੇ, ਧੱਕਾ ਕਰ ਰਹੇ, ਜ਼ੁਲਮ ਕਰ ਰਹੇ ਬਸ।
ਹੂੰ। ਅੱਛਾ। ਹੂੰ। ਫਿਰ ਹੁਣ ਤੁਸੀਂ ਥਾਣੇ 'ਚ ਆਏ ਹੋ, ਕੀ ਸੁਣਵਾਈ ਹੋਈ ਹੈ?
ਕੋਈ ਸੁਣਾਈ ਨਹੀਂ ਹੋਈ। ਅਸੀਂ ਬੈਠੇ ਉਹ ਸਰ ਕਹਿ ਰਿਹਾ ਕਿ ਮੈਂ ਗਿਆਨ ਸਾਗਰ ਹੈ ਜੀ। ਅਤੇ ਫਿਰ ਮੈਂ ਅਤੇ ਇੱਕ ਹਜ਼ਾਰ ਛਿਹੱਤਰ ਪਰ ਸੀ ਐਮ ਨੂੰ ਵੀ ਫੋਨ ਕਰਿਆ ਤਾ ਜੀ, ਉੱਥੇ ਕੰਪਲੇਂਟ ਲਿਖਾ ਦੀ ਮੈਂ, ਰਜਿਸਟਰਡ ਕਰਵਾ ਦੀ।
ਹੂੰ।
ਅਤੇ ਉੱਥੇ ਵੀ ਉਹ ਕਹਿ ਰਿਹਾ ਕਿ ਵੀ ਅਸੀਂ ਕਰ ਦਿੰਦੇ ਆ ਜਲਦੀ ਤੋਂ ਜਲਦ। ਉਹਨਾਂ ਨੇ ਮੈਸੇਜ ਪਾਇਆ ਮੇਰੇ ਕੋਲ ਜੀ, ਅਤੇ ਗਿਆਰਾਂ ਸੌ ਨੰਬਰ 'ਤੇ ਵੀ ਕਾਲ ਕਰਕੇ ਕੰਪਲੇਂਟ ਲਿਖਾਈ ਮੈਂ।
ਹੂੰ। ਅੱਛਾ, ਬਹੁਤ ਸਾਰੇ ਲੋਕ ਉੱਥੇ ਹੋਰ ਵੀ ਖੜੇ ਸੀ ਜਿਨ੍ਹਾਂ ਦਾ ਇਲਜ਼ਾਮ ਹੈ ਤੁਹਾਡੇ ਸਿਰ ਕਿ ਲੱਖਾਂ ਰੁਪਇਆ ਤੁਸੀਂ ਉਹਨਾਂ ਦਾ ਦੇਣਾ ਹੈ, ਕਮੇਟੀਆਂ ਪਾਈਆਂ ਨੇ। ਬਹੁਤ ਸਾਰੇ ਲੋਕ ਇਹ ਵੀ ਗੱਲਾਂ ਕਰ ਰਹੇ ਨੇ ਕਿ ਸਾਡੇ ਜਗ੍ਹਾ ਦੇ ਕਾਗਜ਼ ਵੀ ਰੱਖੇ ਹੋਏ ਆ ਤੁਸੀਂ, ਇਹ ਗੱਲ ਸੱਚ ਹੈ?
ਜਗ੍ਹਾ ਦੇ ਕਾਗਜ਼ ਕੋਈ ਨਹੀਂ, ਮੈਂ ਜਿਨ੍ਹਾਂ ਦੇ ਪੈਸੇ ਲੈਣੇ ਆ ਮੈਂ ਕਮੇਟੀ ਦੇ ਦੇ ਕਰਦਾ, ਜਾਂ ਕਈ ਬੰਦੇ ਮੇਰੇ 'ਤੇ ਵਿਆਜ 'ਤੇ ਲੈ ਜੇ ਕਰਦੇ, ਉਹਨਾਂ ਦੇ ਫੇਵਰ ਮੈਂ ਤਾਂ ਵੀ ਕੋਈ ਕਾਰਵਾਈ ਨਹੀਂ ਕਰਦਾ, ਕਿਉਂਕਿ ਮੈਂ ਹਰ ਇੱਕ ਵਾਸਤੇ ਇਨਸਾਨੀਅਤ ਸਮਝਦਾ ਵੀ ਕੋਈ ਬੰਦਾ ਮੇਰੇ ਕਰਕੇ ਕੋਈ ਪਰੇਸ਼ਾਨ ਨਾ ਹੋਵਾ, ਕੋਈ ਦੁਖੀ ਨਾ ਹੋਵਾ।
ਹੂੰ। ਹੂੰ।
ਇਸ ਕਰਕੇ ਮੈਂ ਕਿਸੇ 'ਤੇ ਕਾਰਵਾਈ ਨਹੀਂ ਕਰੀ। ਮੈਂ ਅੰਨੇ ਵਾਰ ਗਿਆ ਉਹਨਾਂ ਦੇ ਘਰਾਂ ਵੀ ਮੈਨੂੰ ਪੈਸੇ ਦੇ ਦਿਓ, ਕਿਸੇ ਨੇ ਨਹੀਂ ਦੇ, ਕੋਈ ਨਹੀਂ ਦੇ ਰਿਹਾ ਮੈਨੂੰ ਪੈਸੇ।
ਕਈ ਤਾਂ ਇਹ ਵੀ ਕਹਿੰਦੇ ਕਹਿੰਦੇ ਕਮੇਟੀਆਂ ਪੂਰੀਆਂ ਹੋ ਗਈਆਂ ਪਰ ਤੁਸੀਂ ਕਮੇਟੀ ਨਹੀਂ ਦਿੱਤੀ।
ਕਮੇਟੀਆਂ ਪੂਰੀਆਂ ਹੋਈਆਂ ਨੇ, ਕੋਈ ਵੀ ਕਮੇਟੀ ਨਹੀਂ ਪੂਰੀ ਹੋਈ। ਇਤਰੀ ਵਿਚਕਾਰ ਇਹਨਾਂ ਨੇ ਛੱਡ ਦੀਆਂ ਤੀਆਂ ਅਤੇ ਆਪ ਚੱਕ ਲੈ ਗਏ।
ਹੂੰ।
ਅਤੇ ਮੈਂ ਇਹਨਾਂ ਕੇ ਕੋਈ ਕੋਈ ਪੈਸੇ ਨਹੀਂ ਦੇਣੇ, ਕਿਸੇ ਕੇ ਵੀ ਪੈਸੇ ਨਹੀਂ ਦੇਣੇ, ਜਿਹੜੇ ਜਿਨ੍ਹਾਂ ਕੇ ਦੇਣੇ ਤੇ ਮੈਂ ਦੇ ਦੇ ਜੀ।
ਹੂੰ। ਹੂੰ।
ਮੈਂ ਆਪਣਾ ਆਪਣੇ ਟੂਮਾ ਰੱਖ ਕੇ ਆਪਣਾ ਦੁਕਾਨ ਵੇਚ ਕੇ ਬਿਆਨੇ ਕੇ ਜਿੰਨੇ ਪੈਸੇ ਆਏ ਤੇ ਮੈਂ ਸਾਰਿਆਂ ਦੇ ਨਿਬੇੜ ਤੇ। ਮੈਂ ਇਹ ਕਿਸੇ ਕੇ ਪੈਸੇ ਨਹੀਂ ਦੇਣੇ, ਇਹ ਧੱਕੇ ਦੇ ਮੈਨੂੰ ਪਰੇਸ਼ਾਨ ਕਰ ਰਹੇ। ਇਹ ਰਾਮ ਸਿੰਘ ਕੇ ਕਹਿਣੇ ਪਾ ਸਾਰਾ ਕੁਛ ਹੋ ਰਿਹਾ।
ਅੱਛਾ, ਯਾਨੀ ਕਹਿਣ ਦਾ ਮਤਲਬ ਕਿ ਤੁਹਾਡੇ ਤੇ ਲੋਕ ਇਲਜ਼ਾਮ ਲਗਾ ਰਹੇ ਨੇ ਜਾਣਬੁੱਝ ਕੇ?
ਹਾਂ, ਰਾਮਚੰਦ ਹਾਂਜੀ ਹਾਂ, ਜਾਣ ਕੇ ਇਲਜ਼ਾਮ ਲਾ ਰਹੇ ਵੀ ਚਾਰ ਲੱਖ ਚਾਲੀ ਹਜ਼ਾਰ ਮੈਂ ਦੁਕਾਨ। ਮੇਰੇ ਸਰਪੰਚ ਕੀ ਗੱਲ ਵੀ ਗੱਲ ਹੋਈ, ਸਰਪੰਚ ਵੀ ਕਹਿ ਤਾ ਵੀ ਚਾਰ ਲੱਖ ਚਾਲੀ ਹਜ਼ਾਰ ਰੁਪਏ ਮੈਂ ਤੇਰੀ ਦੁਕਾਨ ਪਈ ਵੀ ਕੋਈ ਚੱਕਰ ਨਹੀਂ। ਦੋ ਦਿਨ ਦਾ ਟਾਈਮ ਮੰਗਿਆ ਤਾ ਉਹਨਾਂ ਜੀ, ਫਿਰ ਦੋ ਦਿਨ ਦਾ ਟਾਈਮ ਮੈਂ ਲਿਖ ਲਖੋ ਨਹੀਂ ਕਰਿਆ ਤਾ, ਫਿਰ ਵੀ ਨਾ ਰਜਿਸਟਰੀ ਨਹੀਂ ਕਰਾਈ।
ਹੂੰ। ਅੱਛਾ, ਇੱਕ ਉੱਥੇ ਬਜ਼ੁਰਗ ਵੀ ਸੀ, ਕਹਿੰਦੇ ਕਿ ਅੱਖਾਂ 'ਚ ਹੰਝੂ ਸੀ, ਕਹਿੰਦੇ ਕਿ ਮੇਰੇ ਵੀ ਪੈਸੇ ਨਹੀਂ ਦਿੱਤੇ, ਯਾਨੀ ਭਜੇ ਦਾ ਸਹੁਰਾ ਸੀ ਮੇਰੇ ਖਿਆਲ ਨਾਲ, ਉਹ ਵੀ ਕਹਿੰਦੇ ਮੈਂ ਦਵਾਈ ਤੋਂ ਵੀ ਵਾਂਝਾ, ਉਹ ਵੀ ਰੋ ਰਹੇ ਸੀ, ਕਹਿੰਦੇ ਮੇਰੇ ਵੀ ਪੈਸੇ ਖਾ ਚੁੱਕਿਆ।
ਉਹਦੇ ਪੈਸੇ ਕੋਈ ਨਹੀਂ ਦੇਣੇ, ਮੈਂ ਉਹ ਦੇ ਦੇ ਸਾਰੇ ਪੈਸੇ ਏ ਟੂ ਜ਼ੈਡ ਸਾਰਿਆਂ ਦੇ ਪੈਸੇ ਦੇ ਦੇ।
ਅੱਛਾ।
ਮੈਂ ਉਹ ਗੈਲ ਲੱਗਦੀ ਕਮੇਟੀਆਂ ਚੱਕੀ ਜਾਂਦੇ ਤੇ ਤਾਂ ਦੇ ਦੇ।
ਹੂੰ।
ਕਈਆਂ ਕੀ ਜਿਸ ਤਰ੍ਹਾਂ ਕੀ ਵੀ ਕਮੇਟੀ ਭਰਦੀਆਂ ਉਹਨਾਂ ਨੇ ਅੱਧ ਵਿਚਕਾਰ ਛੱਡਦੀ, ਉਹਨਾਂ ਦਾ ਅਸੀਂ ਐਗਰੀਮੈਂਟ ਹੋਇਆ ਵਾ ਵੀ ਪੈਸੇ ਜ਼ਬਤ ਆ ਉਹਨਾਂ ਕੇ, ਉਹ ਵੀ ਮੇਰੇ 'ਤੇ ਮੰਗੀ ਜਾਂਦੇ ਆ।
ਹੂੰ। ਹੂੰ।
ਮੈਂ ਉਹਨਾਂ ਨੂੰ ਕਿਹਾ ਵੀ ਤੁਹਾਡੇ ਗੱਲ ਐਗਰੀਮੈਂਟ ਹੋਇਆ, ਮੈਂ ਲਿਖਿਆ ਵਾ ਵੀ ਕਿਹੜਾ ਵਿਚਕਾਰ ਕਮੇਟੀ ਛੱਡੇਗਾ ਉਸਕੇ ਕੋਈ ਪੈਸੇ ਨਹੀਂ ਮਿਲਦੇ।
ਹੂੰ।
ਅੱਛਾ, ਇਹ ਤੁਸੀਂ ਪਹਿਲਾਂ ਕਹੀ।
ਇਹ ਗੱਲ ਕਹੀ ਹੈ ਜਦੋਂ ਅਸੀਂ ਪਾਉਂਦੇ ਆ, ਕਹਿੰਦਾ ਨਾ ਬਹੁਤ ਤਰ੍ਹਾਂ ਵਿੱਚ ਛੱਡਦੇ, ਉਹਨਾਂ ਕੇ ਪੈਸੇ ਜ਼ਬਤ ਹੈ ਜੀ।
ਹੂੰ।
ਉਹਨਾਂ ਕੇ ਹੁਣ ਮੈਂ ਪੈਸੇ ਕਿੱਥੇ ਦੇਵਾਂ? ਅਤੇ ਮੈਂ ਜਿਨ੍ਹਾਂ ਦੇ ਲੈਣੇ ਆ ਪੈਸੇ, ਉਹ ਮੈਨੂੰ ਦੇ ਨਹੀਂ ਰਹੇ।
ਹੂੰ।
ਬਾਕੀ ਸਾਡਾ ਕੋਰਟ ਕੇਸ ਲੱਗਿਆ ਭਾਈ ਵੀ ਜਿਸ ਤਰ੍ਹਾਂ ਕਿ ਮੈਂ ਜਿਨ੍ਹਾਂ ਦੇ ਲੈਣੇ ਪੈਸੇ ਉਹ ਦੇਂਗੇ, ਉਹ ਥੋੜ੍ਹੇ ਬਹੁਤੇ ਉਹਨਾਂ ਕੇ ਦੇ ਦਾਂਗਾ ਜੀ ਮੈਂ, ਹੋਰ ਕਿਆ ਮੈਂ ਕਿਆ ਰੱਖਣਾ ਜੀ।
ਹੂੰ। ਯਾਨੀ ਤੁਸੀਂ ਮੁੱਕਰਦੇ ਨਹੀਂ ਹੈ ਜਿਨ੍ਹਾਂ ਤੋਂ ਪੈਸੇ ਦੇਣੇ ਨੇ। ਵੈਸੇ ਵੈਸੇ ਜਿੰਨੇ ਲੋਕ ਉੱਥੇ ਖੜੇ ਸੀ, ਲੱਗਦਾ ਕਿ ਲੱਖਾਂ ਰੁਪਇਆ ਤੁਸੀਂ ਦੇਣਾ?
ਹਾਂ, ਮੈਂ ਮੁੱਕਰਦਾ ਨਹੀਂ। ਨਾ ਜੀ, ਮੈਂ ਨਹੀਂ ਦੇਣਾ। ਮੇਰੇ ਭਾਈ ਕੇ ਪੈਸੇ ਵੀ ਹੈ, ਕਈ ਗਡਰੀਆਂ ਕੇ ਜੀ, ਉਹ ਉਹਨਾਂ ਕੇ ਪੈਸੇ ਹੈ ਜੀ, ਪਰ ਮੇਰੇ ਭਾਈ ਕੇ ਹੈ, ਮੇਰੇ ਨਹੀਂ ਹੈ ਕਿਸੇ ਕੇ ਵੀ।
ਹੂੰ। ਹੂੰ। ਅੱਛਾ।
ਉਹਨਾਂ ਨਾਲ ਉਹਨਾਂ ਕਰਕੇ ਮੈਂ ਬਹੁਤ ਦੁਖੀ। ਉਹ ਧੱਕੇ 'ਤੇ ਆ ਜਾਂਦੇ ਆ, ਕਦੇ ਕੁਛ ਕਹਿੰਦੇ ਆ, ਮੇਰੇ ਘਰਕਿਆਂ ਨਾਲ ਲੜਦੇ, ਕਦੇ ਗੱਲਬਾਤ ਕਰਦੇ ਆ ਵੀ ਉਲਟ ਉਲਟ ਬੋਲਦੇ ਆ, ਮਾੜਾ ਚੰਗਾ ਬੋਲਦੇ ਆ ਵੀ ਵੀ ਨਾ ਇਹ ਕੱਫਣ ਪੈ ਜੇ, ਉਹ ਪੈ ਜੇ, ਇਸ ਤਰ੍ਹਾਂ ਤਰ੍ਹਾਂ ਗੱਲਾਂ ਕਰਦੇ।
ਹੂੰ। ਅੱਛਾ, ਯਾਨੀ ਜਿਹੜਾ ਤੁਹਾਡਾ ਭਰਾ ਸੀ ਪਹਿਲਾਂ ਜਿਹਦੀ ਡੈਥ ਹੋਈ ਸੀ, ਉਹਨੇ ਕਮੇਟੀਆਂ ਪਾਈਆਂ ਹੋਈਆਂ ਸੀ ਅਲੱਗ ਵੀ, ਤੇ ਉਹ ਵੀ ਕਮੇਟੀਆਂ ਤੁਹਾਡੇ ਸਿਰ ਹੋ ਗਈਆਂ।
ਉਹਨਾਂ ਹੀ ਪਾਈਆਂ ਵੀ ਤੇ ਕਮੇਟੀ ਉਹ ਵੀ, ਹਾਂ, ਕਮੇਟੀਆਂ ਉਸ ਸਿਰ ਹੋ ਗਈਆਂ, ਮੇਰੇ ਸਿਰ ਹੋ ਗਈਆਂ। ਉਸੀ ਕਰਕੇ ਇਹ ਸਾਰੇ ਜਣੇ ਮੇਰੇ ਪਿੱਛੇ ਲੱਗੇ ਵੇ। ਹੁਣ ਮੇਰੀ ਗੱਲ ਹੁੰਦੀ ਹੈ, ਮੇਰੀ ਰਾਮ ਨਾਲ ਰੌਲਾ ਦੁਕਾਨ ਦਾ, ਰਾਮ ਫੋਨ ਕਰਕੇ ਸਾਰਿਆਂ ਨੂੰ ਬੁਲਾ ਲੈਂਦਾ।
ਹੂੰ। ਹੂੰ। ਹੂੰ।
ਪਤਾ ਨਹੀਂ ਰਾਮ ਨੂੰ ਕਿਆ ਚੱਕਰ ਹੈ ਵੀ ਤੂੰ ਤੇਰੇ ਗੱਲ ਸਿੱਧਾ ਐਗਰੀਮੈਂਟ ਹੋਇਆ, ਤੇਰੇ ਗੱਲ ਇੱਕ ਨੰਬਰ ਕੰਮ ਕਰ ਰਿਹਾ, ਇੱਕ ਨੰਬਰ ਹੈ, ਤੈਨੂੰ ਕਿਆ ਲੋੜ ਹੈ ਸਾਰਿਆਂ ਨੂੰ ਇਕੱਠੇ ਕਰਨੇ ਕੀ।
ਹੂੰ।
ਮੇਰੀ ਸਵੇਰੇ ਰਾਮ ਨਾਲ ਬਹਿਸ ਬਸਾਈ ਹੋਈ ਤੀ, ਮੇਰੀ ਬਹਿਸ ਬਸਾਈ ਵੀ ਨਹੀਂ ਹੋਈ, ਉਸੀ ਨੇ ਗਾਲਾਂ ਕੱਢੀਆਂ ਸਾਨੂੰ, ਮੈਂ ਕੰਪਲੇਂਟ ਵੀ ਲਿਖਾਈ ਅਤੇ ਉਸੀ ਨੇ ਮੇਰੀ ਭੈਣ ਨੂੰ ਔਰ ਮੰਮੀ ਨੂੰ ਮਾੜਾ ਚੰਗਾ ਬੋਲਿਆ ਅਤੇ ਉਸੀ ਕਰਕੇ ਉਹ ਉਹ ਫੋਨ ਕਰ ਦਿੰਦਾ, ਸਾਰਿਆਂ ਨੂੰ ਬੁਲਾਉਂਦਾ ਵੀ ਇਹ ਦੱਸ ਕਿਆ ਚੱਕਰ ਹੈ ਮੇਰਾ।
ਹੂੰ। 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 ਪਰ ਰਾਮ ਤਾਂ ਇਲਜ਼ਾਮ ਤੁਹਾਡੇ ਤੇ ਲਗਾਉਂਦਾ ਹੈ ਕਿ ਦੁਕਾਨ ਦੇ ਤਾਲੇ ਤੋੜਦੇ ਨੇ, ਇੱਦਾਂ ਕਰਦੇ ਨੇ, ਧਮਕੀਆਂ ਦਿੰਦੇ ਨੇ, ਕਿ ਤੁਸੀਂ ਧਮਕੀਆਂ ਦਿੰਦੇ ਹੋ।
ਮੇਰੇ ਮੇਰੀ ਦੁਕਾਨ ਹੈ ਕਾਨੂੰਨ ਤੌਰ 'ਤੇ, ਜੋ ਕਿ ਬਿਆਨੇ ਕੇ ਪਿੱਛੇ ਮੇਰੀ ਦੁਕਾਨ ਹੈ, ਮੇਰਾ ਹੱਕ ਹੈ, ਮੇਰੀ ਦੁਕਾਨ ਹੈ, ਮੈਂ ਆਪਣੀ ਦੁਕਾਨ ਕੇ ਆਪ ਖੋਲੂੰਗਾ, ਲਾਊਂਗਾ।
ਹੂੰ।
ਜੇ ਉਹ ਤੋੜੂੰਗਾ, ਉਹ ਤੋੜ ਰਿਹਾ ਚੌਵੀ ਤਰੀਕ ਨੂੰ ਕੈਮਰੇ ਮਾ ਵੀਡੀਓ ਬਣੀ ਵੀ ਹੈ, ਉਸਕੀ ਗਲਤੀ ਹੈ, ਮੇਰੀ ਤਾਂ ਨਹੀਂ ਕੋਈ ਗਲਤੀ।
ਹੂੰ। ਤੁਹਾਡੇ ਕੋਲ ਵੀਡੀਓ ਹੈਗਾ, ਪ੍ਰੂਫ ਹੈਗਾ ਤਾਲੇ ਤੋੜਦੇ ਦਾ?
ਹਾਂਜੀ, ਹਾਂਜੀ, ਵੀਡੀਓ ਹੈਗੀ ਆ, ਤੁਸੀਂ ਵੀਡੀਓ ਲਾ ਲਿਓ, ਉਹਦੇ ਵਿੱਚ ਦੇਖ ਲਿਓ।
ਹੂੰ। ਕੋਈ ਨਹੀਂ, ਅਸੀਂ ਵੀਡੀਓ ਜ਼ਰੂਰ ਲਾਵਾਂਗੇ, ਮੈਂ ਇਹਨੂੰ ਸੈਂਡ ਕਰਦਾ ਕਿਉਂਕਿ ਉਹਨਾਂ ਨੇ ਵੀ ਆਪਦਾ ਪੱਖ ਰੱਖਿਆ। ਸੋ ਪਿੰਡ ਜਾਂਸਲਾ ਦੇ ਵਿੱਚ ਇੱਕ ਕਾਫੀ ਜ਼ਿਆਦਾ ਰੌਲਾ ਪੈ ਰਿਹਾ ਹੈ, ਯਾਨੀ ਕਮੇਟੀਆਂ ਨੂੰ ਲੈ ਕੇ, ਦੁਕਾਨਾਂ ਨੂੰ ਲੈ ਕੇ, ਜਿੱਦਾਂ ਨਾ ਨਛੱਤਰ, ਜਿਹਨੂੰ ਸ਼ਾਰਟ ਦੇ ਵਿੱਚ ਟੀਟੀ ਵੀ ਕਿਹਾ ਜਾਂਦਾ ਹੈ, ਕਹਿੰਦੇ ਨੇ ਕਿ ਉਹਨੇ ਕਾਫੀ ਲੋਕਾਂ ਦਾ ਪੈਸਾ ਦੇਣਾ ਹੈ, ਜਿਸ ਦੇ ਵਿੱਚ ਕਹਿੰਦੇ ਕਿ ਬਹੁਤ ਸਾਰੇ ਲੋਕ ਵੀ ਇਕੱਠੇ ਹੋਏ ਨੇ। ਤੇ ਹੁਣ ਜਿਹੜਾ ਰੌਲਾ ਹੈ, ਕਹਿੰਦੇ ਨੇ ਕਿ ਇੱਕ ਰ- ਯਾਨੀ ਰਾਮ ਨਾਂ ਦਾ ਲੜਕਾ ਜਿਹੜਾ ਹੈ, ਉਹਦਾ ਟੀਟੀ ਨੇ ਕਿਹਾ ਹੈ, ਜਿਹੜਾ ਰਾਹੁਲ ਬੈਸ ਹੈ, ਕਿ ਸਾਡੀ ਦੁਕਾਨ ਤੇ ਕਬਜ਼ਾ ਕਰ ਲਿੱਤਾ ਹੈ। ਪਰ ਤੁਹਾਨੂੰ ਦੱਸ ਦੇ ਕਿ ਬਹੁਤ ਸਾਰੇ ਲੋਕ ਇੱਥੇ ਖੜੇ ਹੋਏ ਨੇ ਜਿਹੜੇ ਕਹਿੰਦੇ ਨੇ ਕਿ ਸਾਡਾ ਕਮੇਟੀਆਂ ਦਾ ਪੈਸਾ ਖਾ ਗਿਆ। ਤੇ ਅਸਲ ਕਹਾਣੀ ਕੀ ਹੈ, ਆਪਾਂ ਪੂਰੀ ਜਾਣਕਾਰੀ ਦੇ ਲਈ ਜਿਹੜੇ ਇੱਥੇ ਲੋਕ ਖੜੇ ਨੇ ਉਹਨਾਂ ਤੋਂ ਪੁੱਛਾਂਗੇ ਕਿ ਕਿੰਨੇ ਕੁ ਪੈਸੇ ਲੈਣੇ ਆ ਤੇ ਕੀ ਸੱਚ ਹੈ। ਪਹਿਲਾਂ ਤਾਂ ਆਪਾਂ ਰਾਮ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਉਹਨਾਂ ਦਾ ਇਲਜ਼ਾਮ ਇਹ ਵੀ ਹੈ, ਕਹਿੰਦੇ ਕਿ ਉਹਨਾਂ ਨੇ ਦੁਕਾਨ ਤੇ ਕਬਜ਼ਾ ਕਰ ਲਿੱਤਾ। ਰਾਮ ਜੀ, ਕੀ ਗੱਲਬਾਤ ਹੈ ਕਿ ਜਿਹੜੀ ਦੁਕਾਨ ਹੈ, ਅਸਲ ਰੌਲਾ ਕੀ ਹੈ ਦੁਕਾਨਾਂ ਦਾ?
ਸਤਿ ਸ਼੍ਰੀ ਅਕਾਲ ਜੀ। ਇਹ ਜੀ ਨਛੱਤਰ ਕੁਮਾਰ ਦੇ ਦੁਕਾਨ ਲਈ ਤੀ ਜੀ ਮੈਂ, ਬਿਆਨਾ ਮੇਰਾ ਕਰਿਆ ਹੋਇਆ ਚਾਰ ਲੱਖ ਚਾਲੀ ਹਜ਼ਾਰ ਰੁਪਈਆ ਤੇ ਜਿਹਦੀ ਇੱਕੀ ਨਵੰਬਰ ਨੂੰ ਰਜਿਸਟਰੀ ਤੀ ਜੀ।
ਹੂੰ।
ਇਸ ਤੋਂ ਪਹਿਲਾਂ ਮੋਹਿਤ ਕੁਮਾਰ ਪਿੰਡ ਉੜਦਨ ਤੋਂ ਉਹਨਾਂ ਨੇ ਜੀ ਇਹਦੇ ਉੱਤੇ ਨਾ ਆਪਣਾ ਨੋਟਿਸ ਭੇਜਿਆ ਜੀ ਮੇਰੇ ਕੋਲ ਕਿ ਉਹਨਾਂ ਦਾ ਕੇਸ ਚੱਲਦਾ ਇਸ ਦੁਕਾਨ ਦਾ।
ਹੂੰ। ਅੱਛਾ।
ਉਹ ਕਹਿੰਦਾ ਵੀ ਜਦ ਤੱਕ ਮੇਰਾ ਨਹੀਂ ਨਿਬੜਦਾ ਵੀ ਤੈਂ ਰਜਿਸਟਰੀ ਨਹੀਂ ਕਰਾਣੀ ਹੈਗੀ।
ਹੂੰ।
ਚਲੋ ਜੀ, ਮੈਂ ਨਛੱਤਰ ਕੁਮਾਰ ਨੂੰ ਗੱਲ ਕਰੀਏ, ਕਹਿੰਦਾ ਕੋਈ ਗੱਲ ਨਹੀਂ, ਜਦੋਂ ਨਿਬੜ ਗਿਆ ਆਪਾਂ ਦੇਖ ਲਾਂਗੇ।
ਉਹ ਤੋਂ ਬਾਅਦ ਜੀ ਨਛੱਤਰ ਕੁਮਾਰ ਨਾਲ ਜਾ ਕੇ ਜੀ ਮੇਰੇ ਨੋਟਿਸ ਕਢਾ ਦਿਆ, ਕਹਿੰਦਾ ਤੇਰਾ ਬਿਆਨਾ ਜ਼ਬਤ ਆ ਜੀ, ਦੁਕਾਨ ਮੈਂ ਆਪਣਾ ਕਬਜ਼ਾ ਮੈਂ ਜੀ ਹੁਣ ਜਿਹੜਾ ਆਪਣਾ ਕਬਜ਼ਾ ਕਰਾਂਗਾ ਜੀ।
ਹੂੰ।
ਇਹ ਜੀ ਆਪਣੇ ਜੰਦੇ ਜੁੰਦੇ ਤੋੜਨ ਲੱਗ ਗਿਆ, ਕੁਛ ਕਰਨ ਲੱਗ ਗਿਆ। ਮੇਰਾ ਸਮਾਨ ਪਿਆ ਜਿਹੜਾ ਸਵੇਰੇ ਇਹਨਾਂ ਚਾਕਾ ਬਾਹਰ ਸੁੱਟਣ ਦੀ ਕੋਸ਼ਿਸ਼ ਕਰੀ ਜੀ।
ਹੂੰ।
ਚਲੋ ਮੈਨੂੰ ਪਤਾ ਲੱਗਿਆ ਜੀ, ਮੈਂ ਮੌਕੇ ਤੇ ਪਹੁੰਚਿਆ, ਇਹਨੂੰ ਰੋਕਿਆ ਆ ਕੇ, ਠੀਕ ਹੈ ਜੀ। ਇਹ ਜੀ ਹੁਣ ਦੇਖੋ ਕਿੰਨੇ ਪਿੰਡ ਦੇ ਲੋਕ ਨੇ ਜੀ ਜਿਨ੍ਹਾਂ ਜਿਸ ਇਸ ਬੰਦੇ ਨੇ ਕਿੰਨੇ ਬੰਦਿਆਂ ਨਾਲ ਠੱਗੀਆਂ ਕਰੀਆਂ, ਠੀਕ ਹੈ ਜੀ।
ਹੂੰ।
ਮੇਰੇ ਨਾਲ ਵੀ ਇਸ ਬੰਦੇ ਨੇ ਠੱਗੀ ਕਰੀ ਆ ਜੀ। ਜਦੋਂ ਤੱਕ ਮੋਹਿਤ ਕੁਮਾਰ ਦਾ ਕੇਸ ਨਹੀਂ ਨਿਬੜਦਾ ਜੀ, ਮੈਂ ਰਜਿਸਟਰੀ ਕਿਵੇਂ ਕਰਾ ਸਕਦਾ ਜੀ?
ਅੱਛਾ, ਜਿਸ ਟਾਈਮ ਤੁਸੀਂ ਕਹਿ ਰਹੇ ਹੋ ਕਿ ਮੋਹਿਤ ਦਾ ਜਿਹੜੇ ਅ, ਝਗੜੇ ਦੀ ਗੱਲ ਕਰ ਰਹੇ ਹੋ ਤੁਸੀਂ ਕਿ ਨੋ- ਉਹ ਕੀਤਾ ਹੋਇਆ, ਜਦ ਤੁਸੀਂ ਚਾਰ ਲੱਖ ਰੁਪਇਆ ਬਿਆਨਾ ਕੀਤਾ ਉਸ ਟਾਈਮ ਰੋਹਿਤ ਦਾ ਰੋਲ ਹੈ ਸੀ, ਤੁਹਾਨੂੰ ਪਤਾ ਸੀ ਉਸ ਸਮੇਂ?
ਨਹੀਂ ਜੀ, ਉਸ ਟਾਈਮ ਕੋਈ ਨਹੀਂ ਤਾਂ ਜੀ। ਜਦੋਂ ਮੈਂ ਬਿਆਨਾ ਕਰਿਆ ਜੀ, ਉਹਨਾਂ ਨੂੰ ਪਤਾ ਲੱਗ ਗਿਆ ਜੀ ਵੀ ਇਹ ਦੁਕਾਨ ਵੇਚ ਰਿਹਾ ਹੈਗਾ, ਰਾਮਚੰਦ ਲੈ ਰਿਹਾ ਹੈਗਾ ਜੀ।
ਹੂੰ। ਹੂੰ।
ਫਿਰ ਉਹਨਾਂ ਨੇ ਆਪਣਾ ਨੋਟਿਸ ਕਢਵਾਇਆ ਜੀ ਇਹਨਾਂ ਨੂੰ ਤੇ ਕੇਸ ਲਾਇਆ ਹੈਗਾ ਵੀ ਜਦ ਤੱਕ ਮੇਰਾ ਨਿਬੜਦਾ ਨਹੀਂ।
ਹੂੰ।
ਉਹਨਾਂ ਦਾ ਪੈਸਿਆਂ ਦਾ ਰੌਲਾ ਜੀ ਸੋਲਾਂ ਲੱਖ ਰੁਪਏ ਦਾ।
ਅੱਛਾ, ਉਹ ਜਿਹੜਾ ਰਾਹੁਲ ਹੈ ਉਹ ਇਲਜ਼ਾਮ ਵੀ ਲਗਾ ਰਿਹਾ ਕਿ ਤੁਸੀਂ ਕਬਜ਼ਾ ਕਰ ਲਿੱਤਾ ਤਾਲੇ ਤੋੜ ਕੇ।
ਕੋਈ ਕਬਜ਼ਾ ਨਹੀਂ ਜੀ, ਮੇਰੇ ਪਾਸ ਕਾਗਜ਼ ਕਾਰਵਾਈ ਸਾਰੀ ਪਈ ਆ ਜੀ। ਜਿੱਦਣ ਤੋਂ ਮੈਂ ਇਹਨੂੰ ਪੈਸੇ ਦੇ ਆ ਜੀ, ਮੇਰਾ ਕਬਜ਼ਾ ਵਿੱਚ ਲਿਖਿਆ ਗਿਆ ਜੀ।
ਹੂੰ।
ਮੇਰੇ ਕੋਲ ਗਵਾ ਗਵਾਹ ਵੀ ਹੈਗੇ ਨੇ ਤੇ ਮੇਰੇ ਕੋਲ ਕਾਗਜ਼ ਪੱਤਰ ਵੀ ਹੈਗੇ ਨੇ ਤੇ ਮੇਰੇ ਕੋਲ ਨੋਟਿਸ ਵੀ ਹੈਗਾ ਜੀ ਮੋਹਿਤ ਕੁਮਾਰ ਦਾ ਤੇ ਨਛੱਤਰ ਕੁਮਾਰ ਦਾ ਬਿਆਨਾ ਜ਼ਬਤ ਕਰਨ ਦਾ, ਉਹ ਵੀ ਨੋਟਿਸ ਹੈਗਾ ਜੀ ਮੇਰੇ ਕੋਲ।
ਹੂੰ।
ਸਾਰੀ ਕਾਗਜ਼ਬਾਈ ਜਿਹੜੀ ਹੈ, ਲਿਖਤੀ ਕਾਰਵਾਈ ਮੇਰੇ ਕੋਲ ਸਾਰੀ ਹੈਗੀ ਹੈ ਜੀ।
ਹੂੰ। ਅੱਛਾ, ਜਿਸ ਤਰ੍ਹਾਂ ਗੱਲ ਕਰ ਲਈਏ ਕਿ ਕਾਨੂੰਨੀ ਤੌਰ ਤੇ ਕਾਨੂੰਨ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ, ਪ੍ਰਸ਼ਾਸਨ ਨੂੰ ਤੁਸੀਂ ਮਿਲਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਜਿਸ ਤਰ੍ਹਾਂ ਉਹਨੇ ਯਾਨੀ ਧੋਖੇਬਾਜ਼ੀ ਕੀਤੀ ਹੈ ਤੁਹਾਡੇ ਨਾਲ ਜਾਂ ਹੋਰ ਲੋਕਾਂ ਦੇ ਨਾਲ?
ਹਾਂਜੀ, ਅਸੀਂ ਉੱਥੇ ਅ, ਅ, ਤਹਿਸੀਲਦਾਰ ਕੋਲ ਹਾਜ਼ਰੀ ਵੀ ਲਵਾ ਕੇ ਆਏ ਆ ਜੀ।
ਹੂੰ।
ਉਹਨਾਂ ਨੂੰ ਦੱਸਿਆ ਵੀ ਇਵੇਂ ਇਵੇਂ ਕਰਕੇ ਗੱਲ ਆ। ਉਹ ਕਹਿਣ ਲੱਗੇ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਵੇਟ ਕਰ ਲਓ, ਇਹਦੇ ਇੰਨੇ 'ਚ ਕਿਆ ਫਰਕ ਆ। ਮੈਂ ਇਹਨਾਂ ਨੂੰ ਕਿਹਾ ਵੀ ਸੋਲਾਂ ਤਰੀਕ ਨੂੰ ਆਪਾਂ, ਸੋਲਾਂ ਦਸੰਬਰ ਨੂੰ ਜੀ ਆਪਣੀ ਤਰੀਕ ਹੈਗੀ ਇਹਨਾਂ ਦੀ ਕੇਸ ਦੀ, ਵੀ ਆਪਾਂ ਸੋਲਾਂ ਨੂੰ ਦੇਖ ਕੇ ਉਸ ਤੋਂ ਬਾਅਦ ਰਜਿਸਟਰੀ ਕਰਾ ਲਾਂਗੇ ਜਿਵੇਂ ਵੀ ਹੋਇਆ।
ਹੂੰ। ਹੂੰ।
ਪਰ ਇਹ ਬੰਦਾ ਆਪਣੀ ਖੜਿਆ ਨਹੀਂ ਜ਼ਬਾਨ ਤੇ, ਇਹ ਮੇਰੇ ਨਾਲ ਧੱਕਾ ਕਰ ਰਿਹਾ ਜੀ। ਇਹ ਕਹਿੰਦਾ ਮੇਰਾ ਪਿ- ਪੂਰੇ ਪਿੰਡ ਨੇ ਕਿਆ ਵਿਗਾੜ ਲਿਆ, ਵੀ ਤੂੰ ਵੀ ਮੇਰਾ ਕਿਆ ਵਿਗਾੜੇਗਾ।
ਹੂੰ।
ਇਹ ਸਾਰੇ ਪਿੰਡ ਵਾਲੇ ਉਰੇ ਮੌਜੂਦਾ ਸਾਰੇ, ਸਵੇਰੇ ਬਹੁਤ ਇਕੱਠ ਸੀ। ਚਲੋ ਤੁਸੀਂ ਹੁਣ ਲੇਟ ਹੋ ਗਏ, ਇਸ ਕਰਕੇ ਥੋੜ੍ਹੇ ਬੰਦੇ ਆਪਣੇ ਆਪਣੇ ਘਰ ਨੂੰ ਚਲੇ ਗਏ।
ਹੂੰ। ਹੂੰ।
ਬਾਕੀ ਹੁਣ ਇਹਨਾਂ ਦੀ ਵੀ ਸੁਣੋ ਜੀ।
ਹਾਂ, ਜਿਸ ਤਰ੍ਹਾਂ ਦੇਖਿਆ ਕਿ ਪਿੰਡ ਦੇ ਬਹੁਤ ਸਾਰੇ ਲੋਕ ਖੜੇ ਨੇ, ਹੋਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਕਿਤੇ ਨਾ ਕਿਤੇ ਕਹਿੰਦੇ ਨੇ ਕਿ ਸਾਡੇ ਤੋਂ ਵੀ ਕਾਫੀ ਪੈਸਾ ਲਿਆ। ਸੋ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਿੰਸ ਕੁਮਾਰ ਹੈ ਜੀ।
ਪ੍ਰਿੰਸ। ਪ੍ਰਿੰਸ, ਤੁਹਾਡੀ ਕੀ ਗੱਲਬਾਤ ਹੈ?
ਮੇਰੇ ਨਾਲ ਇਹਨੇ ਠੱਗੀ ਕੀਤੀ ਹੈ, ਮੇਰੇ ਨਾਲ ਸਾਢੇ ਸੱਤ ਲੱਖ ਦੀ ਠੱਗੀ ਕੀਤੀ ਹੈ ਜੀ ਇਹਨੇ।
ਹੂੰ।
ਤੇ ਮੈਨੂੰ ਮੇਰੇ ਕਮੇਟੀ ਦੇ ਪੈਸੇ ਨੇ ਤੇ ਮੇਰੇ ਨਾਲ ਬਹੁਤ ਪਲੀਜ਼ ਗੱਲਾਂ ਬਾਤਾਂ 'ਚ ਲਾ ਕੇ ਪਹਿਲਾਂ ਮੈਨੂੰ ਪੈਸੇ ਦਿੰਦਾ ਵੀ ਰਿਹਾ, ਉਹ ਤੋਂ ਬਾਅਦ ਇਹ ਮੇਰੇ ਸਾਰੇ ਪੈਸੇ ਮੁੱਕਰ ਗਿਆ।
ਹੂੰ। ਅੱਛਾ।
ਹਾਂ ਜੀ, ਇਸ ਕਾਰਨ ਮੇਰੇ ਚਾਚਾ ਜੀ ਡੈਥ ਹੋਈ ਹੈ, ਚਾਚਾ ਜੀ ਮੇਰੇ ਪੂਰੇ ਹੋ ਗਏ ਨੇ।
ਹੂੰ।
ਉਹ ਚਾਚਾ ਸਿਰਫ ਇਸ ਗੱਲ ਤੋਂ ਟੈਨਸ਼ਨ ਤੋਂ ਲੈ ਕੇ ਮਰ ਗਏ ਨੇ ਵੀ ਮਤਲਬ ਕਿ ਇਹ ਪੈਸੇ ਖਾ ਗਏ ਨੇ।
ਅੱਛਾ, ਟੈਨਸ਼ਨ ਦੇ ਵਿੱਚ ਚਾਚਾ ਦੀ ਡੈਥ ਹੋ ਗਈ ਹੈ।
ਹਾਂ ਜੀ, ਹਾਂ ਜੀ, ਟੈਨਸ਼ਨ ਦੇ ਵਿੱਚ ਮਰ ਗਏ ਨੇ।
ਹੂੰ।
ਫਿਰ ਇਹ ਸਾਨੂੰ ਭੋਗ ਨੂੰ ਕਹਿੰਦਾ ਵੀ ਅਸੀਂ ਤੁਹਾਡੇ ਪੈਸੇ ਸਾਰੇ ਵਾਪਸ ਕਰ ਦਾਂਗਾ।
ਹੂੰ।
ਮੁੜ ਕੇ ਇਸ ਬੰਦੇ ਨੇ ਇੱਕ ਵਾਰ ਵੀ ਸਾਨੂੰ ਇੱਕ ਰੁਪਿਆ ਨਹੀਂ ਦਿੱਤਾ ਹੈਗਾ।
ਹੂੰ।
ਮਤਲਬ ਸਾਨੂੰ ਉੱਤੋਂ ਮੈਨੂੰ ਕਹਿੰਦਾ ਵੀ ਤੂੰ ਸਾਡਾ ਕੀ ਵਿਗਾੜ ਲਏਗਾ, ਤੂੰ ਮੇਰੇ ਤੇ ਕੋਈ ਕਾਰਵਾਈ ਕਰਦਾ ਤੇ ਮੈਂ ਨਹਿਰ 'ਚ ਜਾ ਕੇ ਛਾਲ ਮਾਰ ਕੇ ਤੇਰਾ ਨਾਮ ਲਿਖ ਕੇ ਮਰ ਜਾਵਾਂਗਾ। ਤੁਸੀਂ ਮੈਨੂੰ ਦੱਸੋ ਇਹ ਸਾਡਾ ਕੀ ਕਸੂਰ ਹੈ ਇਹ 'ਚ? ਅਸੀਂ ਪੈਸੇ ਦਿੱਤੇ, ਸਾਡਾ ਇਹ ਕਸੂਰ ਹੈ ਜੀ?
ਅੱਛਾ, ਤੁਹਾਡੇ ਕੋਲ ਕੋਈ ਪ੍ਰੂਫ ਵਗੈਰਾ ਹੈਗਾ ਕਿ ਪੈਸਿਆਂ ਦਾ ਕਿ ਤੁਸੀਂ ਉਹਨਾਂ ਤੋਂ ਪੈਸੇ ਲੈਣੇ?
ਸਾਡੇ ਕੋਲ ਪ੍ਰੂਫ ਸਾਰੇ ਸੀ, ਇਹਨੇ ਪ੍ਰੂਫ ਮੇਰੇ ਤੋਂ ਮੰਗਾ ਕੇ ਇਹਨੇ ਆਪਣੇ ਆਪ ਆਪਣੇ ਕੋਲ ਰੱਖ ਲਏ, ਕਹਿੰਦਾ ਤੈਨੂੰ ਪੈਸੇ ਦੇ ਦਾਂਗਾ, ਮੈਨੂੰ ਪ੍ਰੂਫ ਦੇ ਜਾ ਸਾਰੇ। ਇਹਨੇ ਪ੍ਰੂਫ ਮੇਰੇ ਤੋਂ ਸਾਰੇ ਰੱਖ ਲਏ ਤੇ ਮੈਨੂੰ ਚੈੱਕ ਦੇਤਾ, ਚੈੱਕ ਦੇ ਉੱਤੇ ਮੈਨੂੰ ਕਹਿੰਦਾ ਵੀ ਡੇਟ ਮੈਂ ਪਾਤੀ ਤੈਨੂੰ, ਅਗਲੇ ਮਹੀਨੇ ਤੋਂ ਇਹਨੂੰ ਲਾ ਲਈ। ਜਦ ਮੈਂ ਚੈੱਕ ਲਾਇਆ, ਚੈੱਕ ਉਹ ਹੋ ਗਿਆ, ਬੰਦ ਹੋ ਗਿਆ ਚੈੱਕ ਉਹ।
ਹੂੰ। ਅ, ਤੁਹਾਡਾ ਕੀ ਨਾਂ ਹੈ ਜੀ? ਅੱਗੇ ਆ ਜਾਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਚੈਨ ਸਿੰਘ ਹੈ ਜੀ।
ਸੁਖਨੈਨ ਚੈਨ ਜੀ, ਤੁਹਾਡੇ ਤੁਹਾਡੇ ਵੀ ਪੈਸੇ ਆ?
ਹਾਂਜੀ ਸਰ, ਮੇਰਾ ਲਗਭਗ ਇੱਕ ਲੱਖ ਰੁਪਏ ਹੈ ਜੀ ਇਹਨਾਂ ਕੋਲ।
ਅੱਛਾ।
ਹਾਂਜੀ, ਅਤੇ ਉਹ
ਅੱਛਾ, ਉਹ ਪੈਸੇ ਫਿਰ ਕਿਵੇਂ ਲੈਣੇ ਆ ਤੇ ਕਿਵੇਂ ਤੁਸੀਂ ਉਸ ਤੋਂ ਪੈਸੇ ਲਏ ਆ, ਕਿਵੇਂ ਗੱਲਬਾਤ?
ਉਹ ਇੱਕ ਕਮੇਟੀ ਪਾਈ ਹੋਈ ਸੀ ਜੀ, ਲਗਭਗ ਸਾਰੇ ਪਰਿਵਾਰ ਨੇ, ਸਾਰੇ ਪਿੰਡ ਨੇ ਰਲ ਕੇ, ਨੇੜੇ ਤੇੜੇ ਜਿੰਨੇ ਵੀ ਲੋਕ ਸੀ।
ਹੂੰ। ਹੂੰ। ਹੂੰ।
ਉਸ 'ਚ ਜਦ ਲਾਸਟ 'ਚ ਕਮੇਟੀ ਚੱਕਣੀ ਹੁੰਦੀ ਹੈ, ਉਹ ਲਾਸਟ ਵਾਲੀ ਕਮੇਟੀ ਕਈਆਂ ਨੂੰ ਕਹਿੰਦਾ ਰਿਹਾ ਕਿ ਮੇਰੀ ਹੈ ਜੀ, ਤੇਰੀ ਹੈ ਜੀ, ਤੇਰੀ ਹੈ ਜੀ। ਸਾਨੂੰ ਤਾਂ ਬਾਅਦ 'ਚ ਪਤਾ ਲੱਗਿਆ ਕਿ ਉਹ ਕਾਫੀ ਕਮੇਟੀਆਂ ਖਾ ਚੁੱਕਿਆ ਤਾ ਜੀ ਉਸ ਤੋਂ।
ਅੱਛਾ। ਅੱਛਾ।
ਅਤੇ ਮੇਰਾ ਲਗਭਗ ਇੱਕ ਲੱਖ ਰੁਪਇਆ ਫਸਿਆ ਹੋਇਆ ਜੀ ਇਹਨਾਂ ਕੋਲ। ਅਤੇ ਬਹੁਤ ਦੇਰ ਪਹਿਲਾਂ ਅਸੀਂ ਸਾਰੇ ਪਰਿਵਾਰ ਨੇ, ਸਾਰੇ ਪਿੰਡ ਨੇ ਮਿਲ ਕੇ ਥਾਣੇ 'ਚ ਵੀ ਗਏ ਅਸੀਂ, ਉੱਥੇ ਵੀ ਸ਼ਾਇਦ ਇਸ ਤਰੀਕੇ ਦੀ ਕੋਈ ਸੁਣਵਾਈ ਨਹੀਂ ਹੋਈ। ਅੱਗੇ ਕਿਹਾ ਗਿਆ ਕਿ ਇੱਧਰ ਹੈ ਜੀ, ਉੱਧਰ ਆਪਣਾ ਅੱਗੇ ਜਾ ਕੇ ਵੀ ਕਮੇਟੀਆਂ ਦਾ ਰੌਲਾ ਹੈ ਜੀ। ਬਾਕੀ ਇਹ ਵੀ ਨਹੀਂ ਮੰਨ ਰਿਹਾ ਕਿਸੇ ਪਾਸੇ ਨੂੰ, ਕੋਈ ਉਹ ਨਹੀਂ ਹੈ। ਅਸੀਂ ਗਰੀਬ ਬੰਦੇ ਹਾਂ ਸਾਰੇ, ਲਗਭਗ ਸਾਰਿਆਂ ਨੇ ਦਿਹਾੜੀਆਂ ਕਰਕੇ ਹੀ ਆਪਣਾ ਗੁਜ਼ਾਰਾ ਪਾਉਣ ਵਾਸਤੇ ਕਿ ਚਲੋ ਕਿਸੇ ਦਾ ਕੁਝ ਬਣ ਜਾਏਗਾ ਜੀ, ਪਰ ਕੁਝ ਨਹੀਂ ਬਣ ਰਿਹਾ ਜੀ। ਕੋਈ ਕਿਸੇ ਤਰੀਕੇ ਦੀ ਸੁਣਵਾਈ ਨਹੀਂ ਹੈ, ਕੋਈ ਕੋਈ ਉਹ ਨਹੀਂ ਹੈ।
ਜਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਕਮੇਟੀ ਦੀ ਗੱਲ ਕੀਤੀ ਹੈ, ਤੁਹਾਨੂੰ ਪਤਾ ਹੈ ਕਿ ਕਾਨੂੰਨੀ ਤੌਰ ਤੇ ਇਹ ਜੁਰਮ ਹੈ, ਯਾਨੀ ਕ- ਕਾਰਵਾਈ ਤੁਹਾਡੇ ਤੇ ਵੀ ਹੈ ਤੇ ਉਸ ਤੇ ਵੀ ਹੈ? ਕਿਉਂਕਿ ਚਲੋ ਹੁਣ ਤਾਂ ਤੁਸੀਂ ਬਸ ਸਾਰਾ ਪਿੰਡ ਇਕੱਠਾ ਹੋਇਆ ਕਿਉਂਕਿ ਸੁਣਵਾਈ ਹੋ ਸਕਦੀ ਹੈ। ਅ, ਅਸਲ ਦੇ ਵਿੱਚ ਕਾਨੂੰਨੀ ਤੌਰ ਤੇ ਇਸ ਨੂੰ ਯਾਨੀ ਦੋ ਨੰਬਰ ਦਾ ਕੰਮ ਕਿਹਾ ਜਾਂਦਾ ਹੈ।
ਦੇਖੋ ਜੀ, ਆਪਣਾ ਪਰਿਵਾਰ ਪਾਲਣ ਵਾਸਤੇ ਹਰ ਇੱਕ ਬੰਦਾ ਕਰਦਾ ਹੈ। ਇਸ ਨੂੰ ਤੁਸੀਂ ਦੋ ਨੰਬਰ ਦਾ ਕੰਮ ਵੀ ਕਹਿ ਸਕਦੇ ਹੋ, ਚਲੋ ਜੋ ਵੀ ਹੈ, ਜੋ ਕਾਨੂੰਨੀ ਕਾਰਵਾਈ ਹੈ, ਪਰ ਉਹਦੇ ਨਾਲ ਇਹ ਹੈ ਕਿ ਸਾਡੇ ਨਾਲ ਠੱਗੀ ਵੀ ਹੋਈ ਹੈ ਉਸ ਤਰੀਕੇ ਦੀ, ਉਸ ਤਰੀਕੇ ਸਾਡੇ ਨਾਲ ਠੱਗੀ ਵੀ ਹੈ ਕਿ ਹਰ ਇੱਕ ਬੰਦਾ ਚਾਹੁੰਦਾ ਹੈ ਕਿ ਮੇਰਾ ਪਰਿਵਾਰ ਥੋੜ੍ਹਾ ਜਿਹਾ ਅੱਗੇ ਵਧੇ ਜਾਂ ਮੈਂ ਚੰਗਾ ਕਮਾਵਾਂ, ਚੰਗਾ ਪਾਵਾਂ। ਉਹਦੇ ਵਾਸਤੇ ਆਪਣੇ ਅਗਰ ਮੈਂ ਪੰਦਰਾਂ ਹਜ਼ਾਰ ਰੁਪਇਆ ਕਮਾ ਰਿਹਾ, ਦੋ ਤਿੰਨ ਹਜ਼ਾਰ, ਪੰਜ ਹਜ਼ਾਰ ਰੁਪਇਆ ਜੋੜ ਕੇ ਇੱਕ ਸੰਸਥਾ ਬਣਾਈ ਜਾਂਦੀ ਹੈ ਕਿ ਚਲੋ ਆਪਣਾ ਪਰਿਵਾਰ ਸਹੀ ਰਹੇਗਾ, ਮਿਲੇਂਗੇ ਆਪਾਂ, ਵਰਤਾਂਗੇ, ਮਤਲਬ ਕਿ ਕਿਸੇ ਨੂੰ ਪੈਸੇ ਦੀ ਲੋੜ ਹੋਏਗੀ ਤਾਂ ਥੋੜ੍ਹਾ ਬਹੁਤਾ ਘੱਟ ਵੱਧ ਕਰਕੇ ਚੱਕ ਲੈਣਗੇ। ਉਹ ਲਗਭਗ ਹਰ ਪਾਸੇ ਹੀ ਚੱਲ ਰਹੀ ਹੈ, ਆਲ ਓਵਰ ਵਰਲਡ ਸ਼ਾਇਦ ਬੋਲ ਸਕਦੇ ਹਾਂ, ਆਲ ਓਵਰ ਪੰਜਾਬ ਪੰਜਾਬ ਆਪਾਂ ਪੰਜਾਬ 'ਚ ਬੋਲ ਸਕਦੇ ਹਾਂ, ਕਮੇਟੀਆਂ ਚੱਲ ਰਹੀਆਂ ਜੀ।
ਹੂੰ। ਹੂੰ।
ਹਾਂ।
ਸਹੀ ਸਹੀ ਗੱਲ ਹੈ ਜੀ। ਕਿਤੇ ਨਾ ਕਿਤੇ ਇੱਕ ਗਰੀਬ ਪਰਿਵਾਰ ਇਦਾਂ ਦੇ ਹੁੰਦੇ ਨੇ ਕਿਉਂਕਿ ਆਪਣਾ ਪਰਿਵਾਰ ਪਾਲਣ ਵਾਸਤੇ ਇਦਾਂ ਦੀ ਕਮੇਟੀਆਂ ਪਾ ਲੈਂਦਾ, ਪਰ ਬਹੁਤ ਸਾਰੇ ਇਦਾਂ ਦੇ ਪਰਿਵਾਰ ਹੁੰਦੇ ਨੇ ਜਿਹੜੇ ਧੋਖਾ ਕਰਦੇ ਨੇ, ਜਿਹੜੇ ਕਮੇਟੀਆਂ ਲੈ ਕੇ ਭੱਜ ਜਾਂਦੇ ਨੇ। ਅ, ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਹਰਮੇਸ਼ ਸਿੰਘ ਗੋਗਾ ਜੀ।
ਅੱਛਾ ਗੋਗਾ ਜੀ, ਤੁਹਾਡੇ ਨਾਲ ਕਿੰਨੇ ਕੁ ਪੈਸੇ ਲੈਣੇ ਆ, ਕੀ ਗੱਲਬਾਤ?
ਅਸੀਂ ਤਿੰਨ ਲੱਖ ਰੁਪਇਆ ਲੈਣਾ ਜੀ ਇਹ ਤੋਂ। ਇਹ ਸਾਡੇ ਬੱਚਿਆਂ ਨਾਲ ਮਤਲਬ ਕਿ ਵੀ ਇਸ ਨੇ ਬਹੁਤ ਇੱਕ ਥਾਲੀ 'ਚ ਖਾ ਕੇ ਮਤਲਬ ਕਿ ਗਦਾਰੀ ਕੀਤੀ ਹੈ ਜੀ।
ਹੂੰ।
ਠੀਕ ਹੈ ਜੀ। ਜਿਸਕੇ ਵਿੱਚ ਮਤਲਬ ਕਿ ਵੀ ਪਹਿਲਾਂ ਤਾਂ ਮੇਰੀ ਛੋਟੀ ਲੜਕੀ ਦਾ ਵਿਆਹ ਸੀ, ਜਦ ਕਹਿੰਦਾ ਰਿਹਾ ਜੀ ਮੈਂ ਵਿਆਹ- ਤੈਨੂੰ ਲੜਕੀ ਦੇ ਵਿਆਹ ਤੇ ਦੇ ਦਾਂਗਾ, ਲੜਕੀ ਦੇ ਵਿਆਹ ਤੇ ਦੇ ਦਾਂਗਾ, ਜਦ ਨਹੀਂ ਦਿੱਤੇ ਜੀ। ਫਿਰ ਮੇਰਾ ਜਵਾਈ ਗੁਜ਼ਰ ਗਿਆ ਜੀ। ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰਾ ਜਵਾਈ ਗੁਜ਼ਰ ਗਿਆ, ਵੀ ਮੈਨੂੰ ਪੈਸਿਆਂ ਦੀ ਬਹੁਤ ਸਖਤ ਜ਼ਰੂਰਤ ਹੈ, ਵੀ ਮੈਨੂੰ ਦਿਓ ਤੁਸੀਂ। ਇਹਨਾਂ ਨੇ ਜਦ ਵੀ ਨਹੀਂ ਦਿੱਤੇ ਜੀ। ਤੇ ਹੁਣ ਫੇਰ ਮਤਲਬ ਕਿ ਵੀ ਲਾਰਾਵਾਈ ਤੱਕ ਮੇਰੇ ਕੋਲ ਇਸ ਦੀ ਰਿਕਾਰਡਿੰਗ ਵੀ ਪਈ ਹੈ ਜੀ, ਜਿਸ ਦੇ ਵਿੱਚ ਇਹਨੇ ਮੰਨਿਆ ਵਾ ਵੀ ਹਾਂ ਮੈਂ ਤੁਹਾਡੇ ਪੈਸੇ ਦੇਣੇ ਆ, ਤੇ ਇਹਕੇ ਹੱਥ ਕਾ ਲਿਖਤੀ ਰੂਪ ਚ ਮਤਲਬ ਕਿ ਇੱਕ ਪਰਚੀ ਵੀ ਪਈ ਹੈ ਜੀ, ਜਿਹੜੀ ਮਤਲਬ ਕਿ ਕੱਚੀ ਆਰਜੀ ਤੌਰ ਤੇ ਇਸਕੀ ਦੁਕਾਨ ਤੇ ਬੈਠ ਕੇ ਬਣਾਈ ਸੀ ਅਸੀਂ, ਤੇ ਦ- ਦੋ ਬੰਦਿਆਂ ਦੇ ਸਾਈਨ ਵੀ ਹੈਗੇ ਜੀ ਜਿਹੜੇ ਗਵਾ-
ਅੱਛਾ। ਹੂੰ। ਯਾਨੀ ਅਲਫੀਆ ਅਲਫੀਆ ਬਿਆਨ ਦੇ ਵਿੱਚ ਉਹਨੇ ਕਿਹਾ ਹੈ ਕਿ ਤੁਹਾਡੇ ਪੈਸੇ ਦੇਣੇ ਆ। ਸੋ ਅ, ਸੋ ਬਹੁਤ ਵਧੀਆ ਗੱਲ ਹੈ ਕਿਉਂਕਿ ਜਿਸ ਤਰ੍ਹਾਂ ਉਹਨਾਂ ਨੇ ਰਿਕਾਰਡਿੰਗਾਂ ਵੀ ਕਹਿੰਦੇ ਪਏ ਹੋਈਆਂ, ਕੁਝ ਲਿਖਤੀ ਵੀ ਪਿਆ ਹੋਇਆ, ਕਹਿੰਦੇ ਕਿ ਅਸੀਂ ਪੈਸੇ ਦੇਣੇ।
ਦੇਣੇ ਆ।
ਸੋ ਸਾਡੇ ਨਾਲ ਬੀਬੀਆਂ ਵੀ ਖੜੀਆਂ ਨੇ। ਅ, ਸਤਿ ਸ਼੍ਰੀ ਅਕਾਲ ਜੀ। ਅ, ਤੁਹਾਡਾ ਕੀ ਨਾਂ ਹੈ?
ਸਾਡਾ ਜੀ ਤਿੰਨ ਲੱਖ ਰੁਪਏ।
ਤਿੰਨ ਲੱਖ ਰੁਪਇਆ, ਮੈਂ ਨਾ ਪੁੱਛਿਆ ਸੀ ਪਹਿਲਾਂ, ਕੋਈ ਗੱਲ ਨਹੀਂ। ਅੱਛਾ, ਤਿੰਨ ਲੱਖ ਰੁਪਇਆ ਯਾਨੀ ਕਮੇਟੀਆਂ ਦਾ?
ਨਾ ਜੀ, ਲੋਨ ਲਿਆ ਸਾਡੇ ਮੁੰਡੇ ਦੇ ਸਿਰ ਤੇ ਉਹਨੇ ਤਿੰਨ ਲੱਖ ਦਾ।
ਅੱਛਾ, ਲੋਨ ਵੀ ਲਿੱਤਾ ਹੈ ਤੁਹਾਡੇ ਮੁੰਡੇ ਦੇ ਨਾਂ ਤੇ, ਯਾਨੀ ਲੋਨ ਲਿੱਤਾ, ਫਿਰ ਚ- ਤਾਰਿਆ ਨਹੀਂ ਹੈ ਉਸ ਨੇ?
ਨਾ ਜੀ ਨਾ, ਇੱਕ ਲੱਖ ਦਸ ਹਜ਼ਾਰ ਰੁਪਏ ਮਾਰਾ ਕਮੇਟੀ ਦਾ ਰਹਿੰਦਾ।
ਹੂੰ। ਅੱਛਾ।
ਹਾਂਜੀ, ਮੇਰਾ ਮੁੰਡਾ ਕਮੇਟੀ ਭਰਦਾ, ਦਿੰਦੇ ਹੀ ਨਹੀਂ ਕਮੇਟੀ। ਕੁੜੀ ਵੀ ਕਹਿ ਦਿੰਦੀ ਅਸੀਂ ਨਹੀਂ ਦਿੰਦੇ, ਕਰ ਲੋ ਕਿਆ ਕਰਨਾ।
ਹੂੰ। ਅੱਛਾ।
ਹਾਂਜੀ, ਅਸੀਂ ਭਰਦੇ ਆਪ ਕਿਸ਼ਤ।
ਐਦਾਂ ਵੈਸੇ ਕਿਵੇਂ ਤੁਸੀਂ ਲੋਨ ਦੇ ਸਕਦੇ ਹੋ? ਭੋਲੀਆਂ ਗੱਲਾਂ ਫਿਰ, ਅ, ਯਾਨੀ ਪਿਆਰ ਪਿਆਰ ਦੇ ਵਿੱਚ।
ਗੈਲੇ ਲੈ ਗਏ ਜੀ ਮੁੰਡੇ ਨੂੰ।
ਅੱਛਾ।
ਸਾਨੂੰ ਪਤਾ ਹੁਣ ਅਸੀਂ ਕਿਸ਼ਤ ਕਿਸ ਤਰ੍ਹਾਂ ਭਰਦੇ ਆ ਫੜ ਫੜ ਕੇ ਲੋਕਾਂ ਤੇ।
ਹੂੰ।
ਇਹਨੇ ਇਹੋ ਜਿਹਾ ਸਾਲ ਬਣਾਇਆ ਵਾ ਫੁੱਦੂ।
ਸੋ ਦੇਖਿਆ ਕਿਸ ਤਰੀਕੇ ਦੇ ਨਾਲ ਯਾਨੀ ਦੋ ਨੰਬਰ ਦੇ ਜਿਹੜਾ ਕੰਮ ਹੈ, ਕਹਿੰਦੇ ਕਿ ਧੋਖੇ ਦੇ ਵਿੱਚ ਲੋਨ ਵੀ ਲਿੱਤੇ ਹੋਏ ਨੇ। ਸੋ ਗੱਲ ਕ- ਹੋਰਾਂ ਦੇ ਨਾਲ ਵੀ ਗੱਲ ਕਰਾਂਗੇ। ਤੁਹਾਡੇ ਕਿੰਨਾ ਹੈ ਜੀ?
ਮੇਰੇ ਜੀ ਇੱਕ ਲੱਖ ਇਕਾਨਵੇਂ ਹਜ਼ਾਰ ਹੈ।
ਅੱਛਾ ਜੀ।
ਹਾਂ ਜੀ, ਬਹੁਤ ਮੁਸ਼ਕਿਲ ਹੈ। ਮੈਂ ਡਾਕਟਰ ਹਸਪਤਾਲ ਪਟਿਆਲਾ ਵੀ ਰਹਿ ਕੇ ਆਇਆ। ਮੈਂ ਕਿਹਾ ਮੇਰੇ ਪੈਸੇ ਦੇ ਦੇ, ਗਰੀਬ ਆ ਮੈਂ, ਬੁੜਾ ਆਦਮੀ ਆ।
ਹੂੰ।
ਚੰਡੀਗੜ੍ਹ ਵੀ ਦਾਖਲ ਰਿਹਾ ਤੇ ਮੈਨੂੰ ਇੱਕ ਰੁਪਿਆ ਦਿਆ ਜੀ।
ਹੂੰ।
ਮੈਂ ਵੀ ਤੰਗ ਆ, ਲੱਤਾਂ ਵਾਸਤੇ ਮੈਂ ਤੁਰ ਨਹੀਂ ਸਕਦਾ।
ਹੂੰ।
ਮੇਰੇ ਹਾਂ ਜੀ।
ਤੁਸੀਂ ਵੀ ਕਮੇਟੀ ਪਾਈ ਸੀ? ਅੱਛਾ।
ਜੇ ਕਹਿੰਦਾ ਕਹਿੰਦਾ ਮਾਮਾ ਜੀ ਕਹਿ ਦੇਊਂਗਾ ਦਊਂਗਾ, ਦੋ ਦੇ ਨਹੀਂ ਨੇੜੇ ਅੰਦਰ ਹੀ।
ਅੱਛਾ।
ਹੁਣ ਮੈਂ ਤੰਗ ਆ, ਲੱਤਾਂ ਨਹੀਂ ਤੁਰ ਸਕਦਾ, ਸਾਹ ਚੜ ਰਿਹਾ, ਬੁਰੇ ਹਾਲ ਹੈ ਮੇਰਾ। ਮੇਰੇ ਗਰੀਬ ਦਾ ਹੀਲਾ ਕਰੋ ਜੀ, ਮੈਂ ਤਾਂ ਬਸ।
ਸੋ ਬਜ਼ੁਰਗਾਂ ਦਾ ਵੀ ਜਿੱਦਾਂ ਅੱਖਾਂ ਦੇ ਵਿੱਚ ਹੰਝੂ ਆ ਗਏ, ਕਹਿੰਦੇ ਕਿ ਮੇਰੇ ਵੀ ਪੈਸੇ ਖਾਦੇ ਹੋਏ ਨੇ। ਬਹੁਤ ਔਖਾ ਹੁੰਦਾ ਕਿ ਜਦ ਇੱਕ ਬਜ਼ੁਰਗ ਬਿਮਾਰ ਹੋਵੇ, ਕਹਿੰਦੇ ਨੇ ਕਿ ਮੇਰਾ ਵੀ ਲੱਖਾਂ ਰੁਪਇਆ ਲੈ ਲਿੱਤਾ, ਹਾਲਾਂਕਿ ਦਵਾਈ ਤੋਂ ਵੀ ਕਹਿੰਦੇ ਅਸੀਂ ਵਾਂਝੇ ਹਾਂ। ਅ, ਸੋ ਤੁਹਾਡੇ ਕੀ ਨਾਂ ਹੈ ਜੀ?
ਸੁਖਵਿੰਦਰ ਕੌਰ।
ਸੁਖਵਿੰਦਰ ਜੀ, ਤੁਹਾਡੇ ਵੀ ਪੈਸੇ ਆ?
ਹਾਂਜੀ ਹਾਂ।
ਕਿੰਨੇ ਕੁ?
ਤਿੰਨ ਲੱਖ ਰੁਪਏ ਕੀ ਕਮੇਟੀ ਪਾਈ ਥੀ।
ਅੱਛਾ, ਦਿੱਤੇ ਫਿਰ?
ਨਾ ਜੀ।
ਅੱਛਾ ਜੀ।
ਕੋਈ ਨਹੀਂ ਦੇ।
ਅੱਛਾ ਜੀ।
ਮੇਰੇ ਘਰ ਵਾਲਾ ਵੀ ਬਿਮਾਰ ਤਾ ਜੀ, ਜਦ ਵੀ ਨਹੀਂ ਦੇ।
ਅੱਛਾ, ਘਰ ਵਾਲਾ ਵੀ ਬਿਮਾਰ ਸੀ, ਹੁਣ ਘਰ ਵਾਲਾ ਹੈਗੇ?
ਨਾ ਜੀ।
ਹੂੰ। ਅੱਛਾ ਜੀ। ਕੀ ਘਰ ਵਾਲੇ ਦੀ ਡੈਥ ਕਿਵੇਂ ਹੋਈ?
ਉਹ ਬਿਮਾਰ ਤਾ ਜੀ।
ਅੱਛਾ, ਕਿਤੇ ਪੈਸੇ ਦੀ ਟੈਨਸ਼ਨ ਤਾਂ ਨਹੀਂ ਲੈ ਲਈ?
ਹਾਂਜੀ ਹਾਂ, ਟੈਨਸ਼ਨ ਹੋਣੀ।
ਤੁਹਾਡੇ ਕੀ ਨਾਂ ਹੈ? ਤੁਸੀਂ ਵੀ ਪੈਸੇ ਲੈਣੇ?
ਹਾਂਜੀ।
ਕਿੰਨੇ ਕੁ?
ਸੱਤ ਲੱਖ ਰੁਪਇਆ ਲੈਣਾ।
ਸੱਤ ਲੱਖ ਰੁਪਇਆ। ਸੱਤ ਲੱਖ ਥੋੜਾ ਨਹੀਂ ਹੁੰਦਾ।
ਹਾਂਜੀ।
ਉਹ ਸੱਤ ਲੱਖ ਕਿਵੇਂ ਲੈਣਾ, ਕਿਸ ਤਰ੍ਹਾਂ ਕਮੇਟੀਆਂ ਪਾਈਆਂ ਸੀ?
ਕਮੇਟੀਆਂ ਪਾਈ ਵੀ ਤੀ ਜੀ, ਤਿੰਨ ਕਮੇਟੀਆਂ ਤੀ ਜੀ।
ਅੱਛਾ। ਕਿਹੜੀ ਕਿਹੜੀ, ਕਿੰਨੇ ਕਿੰਨੇ ਦੀ?
ਪਤਾ ਨਹੀਂ, ਮੇਰੇ ਘਰ ਵਾਲੇ ਨੂੰ ਪਤਾ ਜੀ ਇਹ ਤੋਂ।
ਅੱਛਾ ਜੀ।
ਹਾਂਜੀ।
ਪ੍ਰੂਫ ਹੈਗਾ ਕੋਈ ਤੁਹਾਡੇ ਕੋਲ?
ਪ੍ਰੂਫ ਪ੍ਰੂਫ ਤਾਂ ਉਸੀ ਨੂੰ ਪਤਾ ਹੋਗਾ ਜੀ ਮੇਰੇ।
ਅੱਛਾ ਜੀ।
ਹਾਂਜੀ।
ਤੁਹਾਡੇ ਕਿੰਨਾ ਹੈ ਜੀ?
ਮਾਰਾ ਢਾਈ ਲੱਖ ਹੈ ਜੀ।
ਢਾਈ ਲੱਖ ਹੈ?
ਹਾਂਜੀ। ਕਮ ਕਮ ਹਾਂਜੀ, ਕਮੇਟੀ ਪਾਈ ਹੋਈ ਸੀ।
ਅੱਛਾ, ਤੁਸੀਂ ਵੀ ਕਮੇਟੀਆਂ ਪਾਈਆਂ? ਕਿੰਨੇ ਕੁ ਦੀ?
ਢਾਈ ਲੱਖ ਦੀ। ਵੀ ਪੂਰੀ ਹੋ ਗਈ ਤੀਆਂ ਜੀ ਕਮੇਟੀਆਂ, ਇੱਕ ਵੀ ਕਿਸ਼ਤ ਨਹੀਂ ਦਿੱਤੀ ਉਹਨੇ।
ਅੱਛਾ, ਫਿਰ ਦਿੱਤੀ ਨਹੀਂ ਹੈ? ਅੱਛਾ।
ਅਸੀਂ ਸਾਰੀ ਕਿਸ਼ਤਾਂ ਦੇਤੀਆਂ ਦੀਆਂ।
ਅੱਛਾ ਜੀ।
ਹਾਂਜੀ।
ਸਾਰੀ ਕਿਸ਼ਤਾਂ ਦੇਤੀਆਂ ਤੁਸੀਂ, ਪੂਰੇ ਪੈਸੇ ਦਿੱਤੇ। ਘ- ਘਰ ਵਾਲਾ ਕੀ ਕਰਦਾ ਤੁਹਾਡੇ?
ਪੂਰੇ ਪੈਸੇ। ਦਿਹਾੜੀ ਕਰਦਾ ਜੀ, ਫੈਕਟਰੀ 'ਚ ਲੱਗਿਆ ਹੋਇਆ ਰਾਜਪੁਰੇ।
ਅੱਛਾ, ਤੁਸੀਂ ਕੀ ਕਰਦੇ?
ਐਵੇਂ ਤਾਂ ਡੰਗਰ ਕੱਖ ਪਾਵਾਂ ਜੀ ਡੰਗਰਾਂ ਨੂੰ।
ਅੱਛਾ, ਮਜ਼ਦੂਰੀ ਕਰਦੇ ਹੋ। ਕਹਿਣ ਦਾ ਮਤਲਬ ਕਿ ਦੇਖੋ ਕਿ ਕਿਸ ਤਰੀਕੇ ਦੇ ਨਾਲ ਇੱਕ ਗਰੀਬ ਪਰਿਵਾਰ ਯਾਨੀ ਪੇਟ ਨੂੰ ਬੰਨ੍ਹ ਕੇ ਜਿਹੜੇ ਯਾਨੀ ਕਮੇਟੀਆਂ ਦੇ ਪੈਸੇ ਦਿੰਦੇ, ਕਹਿੰਦੇ ਪੂਰੇ ਵੀ ਹੋ ਕੀਤੇ, ਪਰ ਕਹਿੰਦੇ ਕਿ ਪੈਸੇ ਕਮੇਟੀਆਂ ਦਿੱਤੀਆਂ ਨਹੀਂ ਗਈਆਂ, ਪੂਰੇ ਪੈਸੇ ਵੀ ਹੋ ਗਏ। ਸੋ ਆਪਾਂ ਆਰਾਮ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਅਸਲ ਮੁੱਦਾ ਅ, ਅੱਛਾ, ਤੁਸੀਂ ਆ ਜਾਓ ਜੀ।
ਤੁਹਾਡਾ ਤੁਹਾਡਾ ਕੀ ਨਾਮ ਹੈ ਜੀ?
ਸਾਡਾ ਸਾਢੇ ਚਾਰ ਲੱਖ।
ਮੈਂ ਨਾਮ ਪੁੱਛਿਆ।
ਅੱਛਾ, ਨਾਮ ਰਿੰਦਰ ਕੌਰ।
ਹਾਂਜੀ। ਅੱਛਾ, ਤੁਹਾਡੇ ਵੀ ਪੈਸੇ ਹੈਗੇ?
ਹਾਂਜੀ।
ਕਿੰਨੇ ਪੈਸੇ ਨੇ?
ਬੱਚਿਆਂ ਨੇ ਕਮੇਟੀਆਂ ਪਾਈਆਂ ਤੀਆਂ, ਅ, ਬਾਲਿਆਂ ਵਾਲੇ ਕਮ ਅ, ਕਮਰਿਆਂ 'ਚ ਬੈਠੇ ਨੇ ਵੀ ਅਸੀਂ ਆਪਣਾ ਤੌ ਸਮਰਾਵਾਂਗੇ।
ਹੂੰ ਹੂੰ
ਇਹ ਇੱਕ ਕੁੜੀ ਦਾ ਲੱਖ ਰੁਪਈਆ, ਮੁੰਡੇ ਦਾ ਡੇਢ ਲੱਖ ਰੁਪਈਆ, ਬੜੀ ਕੁੜੀ ਦਾ ਸ- ਦੋ ਲੱਖ ਸੋਲਾਂ ਹਜ਼ਾਰ ਰੁਪਈਆ ਵੀ ਉਹ ਦੇ ਨਹੀਂ ਰਿਹਾ ਸਾਨੂੰ।
ਹੂੰ ਹੂੰ
ਕੁੜੀ ਦਾ ਘਰ ਵਾਲਾ ਹੈ ਹੀ ਨਹੀਂ, ਆਪਣੇ ਪੇਕਿਆਂ ਦੇ ਵਿੱਚ ਰਹਿ ਰਹੀ ਆ।
ਅੱਛਾ ਜੀ, ਤੁਹਾਡੇ ਕਿੰਨਾ ਜੀ?
ਕਰਮੋ ਜੀ।
ਤੁਹਾਡੇ ਵੀ ਪੈਸੇ?
ਹਾਂਜੀ।
ਕਿੰਨੇ?
ਇੱਕ ਲੱਖ ਪੈਂਤੀ ਹਜ਼ਾਰ ਮੇਰੇ ਭਤੀਜੇ ਦਾ ਹੈਗਾ, ਦੋ ਲੱਖ ਪੈਂਹਠ ਹਜ਼ਾਰ।
ਅੱਛਾ ਜੀ।
ਮੈंने ਮੇਰੀ ਕਮੇਟੀ ਪਾਈ ਤੇ ਮੇਰੀ ਕੁੜੀ ਦਾ ਵਿਆਹ ਸੀਗਾ ਤੇ ਵਿਆਹ ਤੇ ਦਊਂਗਾ, ਤੇ ਮੈਂ ਗੋਲਡ ਬੈਂਕ 'ਚ ਕਰਾ ਕੇ ਤਾਂ ਕੁੜੀ ਦਾ ਵਿਆਹ ਕਰਿਆ, ਮੈਨੂੰ ਪੈਸੇ ਨਹੀਂ ਦੇ ਰਿਹਾ ਹੈਗਾ।
ਹੂੰ ਹੂੰ ਅੱਛਾ, ਦਿੱਤੇ ਨਹੀਂ, ਕਿੰਨੇ ਸਾਲ ਹੋ ਗਏ?
ਹੋ ਗਏ ਸਾਲ, ਦੋ ਸਾਲ ਹੋ ਗਏ ਹੋਣੇ।
ਅੱਛਾ ਜੀ, ਤੁਹਾਡੇ ਕਿੰਨਾ ਹੈ?
ਮਾਰੇ ਦੋ ਲੱਖ ਵੀਹ ਜੀ।
ਅੱਛਾ ਜੀ, ਠੀਕ ਹੈ, ਦੋ ਲੱਖ ਵੀਹ।
ਹਾਂਜੀ।
ਤੁਹਾਡਾ ਜੀ?
ਸਾਡਾ ਵੀ ਢਾਈ ਲੱਖ ਆ ਜੀ।
ਸੋ ਦੇਖਿਆ ਕਿ ਲੱਖਾਂ ਰੁਪਈਆ ਜਿਸ ਤਰੀਕੇ ਦੇ ਨਾਲ ਜਿਹੜਾ ਰਾਹੁਲ ਬੈਸ ਹੈ ਉਸ ਬੰਦੇ ਨੇ ਦੇਣਾ ਹੈ। ਔਰ ਕਹਿੰਦੇ ਆ ਕਿ ਜਿਸ ਤਰੀਕੇ ਦੇ ਨਾਲ ਕਮੇਟੀਆਂ ਪਾਈਆਂ ਸੀ ਤੇ ਦੁਕਾਨ ਦਾ ਰੌਲਾ ਸੀ ਕਿ ਬਹੁਤ ਸਾਰੇ ਪਿੰਡ ਦੇ ਲੋਕ ਇੱਥੇ ਖੜੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਕਿ ਬਹੁਤ ਸਾਰੀਆਂ ਕਮੇਟੀਆਂ ਲੱਖਾਂ ਰੁਪਈਆ ਲੋਕਾਂ ਦਾ ਖਾ ਚੁੱਕਿਆ, ਪਰ ਅਸਲ ਗੱਲ ਹੋਰ ਵੀ ਕੀ ਵਿੱਚੋਂ ਨਿਕਲਦੀ ਹੈ, ਅਸੀਂ ਪੱਖ ਉਹਨਾਂ ਦਾ ਵੀ ਲਵਾਂਗੇ। ਅ, ਅਸਲ ਗੱਲ ਵੈਸੇ ਰਾਮ ਜੀ, ਮੈਂ ਦੁਕਾਨ ਦੀ ਵੀ ਗੱਲ ਕਰਾਂਗਾ ਕਿ ਹੁਣ ਪ੍ਰੋਪਰ ਗੱਲਬਾਤ ਕੀ ਹੈ, ਕੋਈ ਬੈਠੇ ਕੋਈ ਬੈਠ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ, ਪ੍ਰੋਪਰ ਗੱਲ ਇਹ ਹੈ ਜੀ, ਰੋਹਿਤ ਕੁਮਾਰ ਨਾਲ ਨਿਬੇੜਦੇ ਕੇਸ ਵਾਪਸ ਲੈ ਲਏ, ਆਪਾਂ ਰਜਿਸਟਰੀ ਕਰਾਉਣ ਨੂੰ ਤਿਆਰ ਆ ਜੀ।
ਹੂੰ
ਠੀਕ ਹੈ ਜੀ।
ਬਸ।
ਬਾਕੀ ਜੀ ਮੈਨੂੰ ਇਹਦੇ ਤੇ ਕੋਈ ਇਤਬਾਰ ਨਹੀਂ, ਤੁਸੀਂ ਹੁਣ ਸਾਰਾ ਸੁਣੇ ਲਿਆ।
ਹੂੰ ਹੂੰ
ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਜੀ ਹੱਥ ਬੰਨ੍ਹ ਕੇ ਕਿ ਇਸ ਨੂੰ ਨੱਥ ਪਾਈ ਜਾਵੇ। ਇਸ ਨੇ ਇੱਕ ਬੰਦੇ ਨਾਲ ਨਹੀਂ, ਹਜੇ ਤਾਂ ਹੋਰ ਵੀ ਬਹੁਤ ਸਾਰੇ ਬੰਦੇ ਸੀ ਜਿਹੜੇ ਚਲੋ ਆਏ ਨਹੀਂ ਹੈਗੇ। ਠੀਕ ਹੈ ਜੀ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨੂੰ ਨੱਥ ਪਾਈ ਜਾਵੇ। ਇਸ ਬੰਦੇ ਨੇ ਬਹੁਤ ਕ- ਬੰਦਿਆਂ ਦੇ ਘਰ ਜਿਹੜੇ ਹੈਗੇ ਉਜਾੜ ਦਿੱਤੇ ਜੀ। ਇਹਦਾ ਹੁਣ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਜੋ ਬਣਦੀ ਇਹ ਤੇ ਹੋਣੀ ਚਾਹੀਦੀ ਆ। ਇਹ ਆਏ ਵਾਰੀ ਕਹਿ ਦਿੰਦਾ ਜੀ ਮੇਰਾ ਵਕੀਲ ਆ, ਮੈਨੂੰ ਧਮਕੀਆਂ ਦੇ ਰਿਹਾ ਜੀ, ਕਹਿ ਰਿਹਾ ਮੇਰਾ ਵਕੀਲ ਦੇਖੇਗਾ ਤੈਨੂੰ, ਮੈਂ ਐਂ ਕਰ ਦਾਂਗਾ ਜੀ, ਮੇਰੇ ਕੋਲ ਹੈਗੇ ਨੇ ਬੰਦੇ ਬਥੇਰੇ ਨੇ, ਮੈਂ ਮੈਂ ਤਾਂ ਆਪਣਾ ਦੁਕਾਨ ਆ ਜਿਹੜੀ ਵਾਪਸ ਲੈ ਲਾਂਗਾ ਤੇਰੇ, ਮੈਂ ਇੰਨੇ ਲੋਕਾਂ ਦੇ ਪੈਸੇ ਨਹੀਂ ਦਏ ਹੈਗੇ, ਮੈਂ ਤੇਰੇ ਵੀ ਨਹੀਂ ਦੇਵਾਂਗਾ।
ਹੂੰ ਹੂੰ।
ਇਹ ਮੈਨੂੰ ਸਾਰੀ ਗੱਲ ਕੱਲ੍ਹ ਮਿਲਿਆ ਸੀ, ਮੈਨੂੰ ਕਹਿ ਕੇ ਆਇਆ ਇਹ ਸਾਰੀ ਗੱਲ। ਠੀਕ ਹੈ ਜੀ।